ਪਿੰਜਰ, ਸੱਤਵਾਂ ਤੇ ਆਖ਼ਰੀ ਭਾਗ। ਸਵੇਰ ਦੇ ਫੈਲਦੇ ਚਾਨਣ ਨਾਲ ਹੀ ਪਿੰਡ ਵਿੱਚ ਲਾਜੋ ਦੇ ਗੁੰਮ ਹੋ ਜਾਣ ਦੀ ਖ਼ਬਰ ਫੈਲ ਗਈ ਸੀ। ਚਾਟੀਆਂ ਵਿੱਚ ਅਜੇ ਮਧਾਣੀਆਂ ਪਈਆਂ ਹੋਈਆਂ ਸਨ, ਜਦੋਂ ਹਰ ਇੱਕ ਘਰ ਵਿੱਚ ਲਾਜੋ ਦੀ ਗੱਲ ਹੋਣ ਲੱਗ ਪਈ। ਆਲੇ-ਦੁਆਲੇ ਪਿੰਡਾਂ ਵਿੱਚ ਕਿਤੇ ਹਿੰਦੂ ਦੇ ਜਣੇ ਦਾ ਨਾਂ-ਨਿਸ਼ਾਨ ਨਹੀਂ ਸੀ ਤੇ ਕਿਸੇ ਮੁਸਲਮਾਨ ਨੇ ਇਹ ਕੰਮ ਕਾਹਦੇ ਵਾਸਤੇ ਕਰਨਾ ਸੀ? ਲੋਕੀਂ ਹੈਰਾਨ ਸਨ। ਚਾਨਣਾ ਪੈਰੋਂ-ਪੈਰ ਉੱਚਾ ਹੋ ਕੇ ਚੜ੍ਹੀ ਹੋਈ ਧੁੱਪ ਬਣ ਗਿਆ ਸੀ। ਗੋਹਿਆਂ ਦੀਆਂ ਭੜੋਲੀਆਂ ਵਿੱਚ ਲੋਕਾਂ ਦੀਆਂ ਦਾਲਾਂ ਰਿੱਝ ਗਈਆਂ ਸਨ। ਤ੍ਰੀਮਤਾਂ ਅਜੇ ਤੰਦੂਰ ਪਈਆਂ ਤਾਂਦੀਆਂ ਸਨ, ਜਿਨ੍ਹਾਂ ਵਿੱਚ ਬਲਦੀ ਮਨਛਿੱਟੀ ਦੀ ਖ਼ੁਸ਼ਬੂ ਉੱਠਦੇ ਧੂੰਏਂ ਦੀ ਹਵਾੜ ਨਿਕਲ-ਨਿਕਲ ਕੇ ਸਾਰੇ ਪਿੰਡ ਉੱਤੇ ਲਿੱਪੀ ਹੋਈ ਸੀ, ਜਦੋਂ ਭੂਰੋ ਨੇ ਪਿੰਡ ਦੀ ਦਹਿਲੀਜ਼ ਉੱਤੇ ਪੈਰ ਰੱਖਿਆ। ਅੱਜ ਲਾਜੋ ਹੋਰਾਂ ਦੇ ਘਰ ਦਾ ਬੂਹਾ ਕਿਸੇ ਜਾਨਵਰ ਦੇ ਟੱਡੇ ਹੋਏ ਮੂੰਹ ਵਾਂਕਰ ਖੁੱਲ੍ਹਾ ਪਿਆ ਹੋਇਆ ਸੀ। ਭੂਰੋ ਨੇ ਜਦੋਂ ਉਸ ਘਰ ਦੇ ਬੂਹੇ ਵਿੱਚ ਪੈਰ ਪਾਇਆ, ਵਿਹੜੇ ਵਿੱਚ ਖਿੱਲਰੇ ਹੋਏ ਰਾਤ ਦੇ ਜੂਠੇ ਭਾਂਡਿਆਂ ਉੱਤੇ ਮੱਖੀਆਂ ਪਈਆਂ ਭਿਣਕਦੀਆਂ ਸਨ। ਭੂਰੋ ਨੂੰ ਦਿਸ ਪਿਆ, ਸਵੇਰ ਦਾ ਕਿਸੇ ਨੇ ਕੁਝ ਖਾਧਾ-ਪੱਕਾ ਨਹੀਂ ਸੀ। "ਨੀ ਕਿਤੇ ਉਹ ਕੁਲੈਹਣੀ ਤੱਕੀ ਊ?" ਬੁੱਢੀ ਦੇ ਮੱਥੇ ਉੱਤੇ ਤਿਊੜੀਆਂ ਦੇ ਇੰਨੇ ਵੱਟ ਪਏ ਹੋਏ ਸਨ, ਜਿਵੇਂ ਮਿੱਟੀ ਦੀ ਸਬੂਤੀ ਕੁੰਨੀ ਕਿਸੇ ਨੇ ਉਹਦੇ ਮੱਥੇ ਉੱਤੇ ਭੰਨ ਦਿੱਤੀ ਹੋਵੇ। "ਕੌਣ ਅੰਮਾ?" ਭੂਰੋ ਨੇ ਸਿਰ ਉਤਲੇ ਖੇਸ ਵਿਹੜੇ ਵਿੱਚ ਧਰਦਿਆਂ ਪੁੱਛਿਆ। "ਨੀ ਉਹ ਚੰਦਰੀ, ਅੱਲਾ ਲਵੇ ਉਹਨੂੰ।" ਬੁੱਢੀ ਨੇ ਫੇਰ ਆਪਣੀ ਸਾਰੀ ਨਫ਼ਰਤ ਮੱਥੇ ਦੇ ਵੱਟਾਂ ਵਿੱਚ ਭਰ ਕੇ ਆਖਿਆ। "ਹਾਏ-ਹਾਏ, ਕੌਣ? ਨੂੰਹ ਕਿੱਥੇ ਈ?" "ਨੀ ਉਹ ਤੇ ਸੜ ਜਾਣੀ ਉੱਧਲ ਗਈ ਐ।" "ਹਾਏ-ਹਾਏ, ਕੀਹਦੇ ਨਾਲ? ਮੈਂ ਤੇ ਉਹਦੇ ਜੋਗਾ ਤਵੀਤ ਤੇ ਰੱਖ ਲੈ ਕੇ ਆਈ ਆਂ, ਚੁੱਲ੍ਹੇ ਵਿੱਚ ਫੂਕ ਤਵੀਤ ਤੇ ਰੱਖਾਂ। ਉਹਨੂੰ ਤੇ ਖ਼ੌਰੇ ਜਿੰਨ ਲੈ ਗਏ ਨੇ ਕਿ ਭੂਤ।" "ਛੱਡ ਨੀ ਅੰਮਾ, ਪਿੰਡ ਵਿੱਚੋਂ ਕੀਹਨੇ ਚੁੱਕ ਕੇ ਲੈ ਜਾਣਾ ਸੀ? ਬਾਹਰ ਪੈਲੀਆਂ-ਸ਼ੈਲੀਆਂ ਵੱਲ ਗਈ ਹੋਣੀ ਐ, ਹੁਣੇ ਆ ਜਾਂਦੀ ਐ।" "ਵੇਖਾਂ ਪੈਲੀਆਂ ਵੱਲ ਗਈ ਐ, ਉੱਤੋਂ ਸਿਖ਼ਰ ਦੁਪਹਿਰਾ ਹੋ ਗਈਆਂ ਨੇ। ਪਰ ਅੰਮਾ, ਉਹ ਕੋਈ ਰੋਟੀ ਦਾ ਟੁੱਕਰ ਤੇ ਨਹੀਂ ਨਾ ਜਿਹਨੂੰ ਕਾਂ-ਕੂੰ ਪੈ ਗਏ ਹੋਣ?" "ਇਹੋ ਤੇ ਮੈਂ ਆਂਹਦੀ ਆਂ, ਖ਼ੌਰੇ ਕਿੱਥੇ ਖੂਹ ਵਿੱਚ ਡੁੱਬ ਮੋਈ ਐ, ਖ਼ੌਰੇ ਕਿਤੇ ਛੱਪੜ ਵਿੱਚ ਢਹਿ ਪਈ ਐ। ਮੈਂ ਤੇ ਉਹਦਾ ਪਹਿਲੇ ਦਿਨੋਂ ਈ ਵਸਾਹ ਨਹੀਂ ਸਾਂ ਖਾਂਦੀ ਹੁੰਦੀ, ਪਰ ਮੁੰਡਾ ਹੀ ਤੱਤਾ ਉਹ ਤੇ ਰਾਣੇ ਮਰਦਾ ਸੀ। ਤੇ ਆਂਹਦਾ ਹੁੰਦਾ ਸੀ, ਹੁਣ ਇਹਨੇ ਜਾਣਾ ਕਿੱਥੇ ਐ, ਇਹਦਾ ਕੋਈ ਲਾਗੇ ਨਾ ਚਾਗੇ।" "ਕਿਉਂ ਅੰਮਾ, ਉਹਦੇ ਮਾਂ-ਪਿਓ ਕਿਹੜੇ ਪਿੰਡ ਨੇ?" "ਨੀ ਉੱਜੜ ਗਏ ਮਾਂ-ਪਿਓ। ਮੈਂ ਤੇ ਪਹਿਲੇ ਦਿਨੋਂ ਈ ਆਂਹਦੀ ਸਾਂ, ਇੰਜ ਪਰਾਈ ਇੱਟੀਂ ਘਰ ਨਹੀਂ ਵੱਸਦੇ, ਪਰ ਉਹਦਾ ਜੁ ਦਿਲ ਆ ਗਿਆ, ਬੁੱਢੀ ਦੀ ਕੌਣ ਸੁਣਦਾ ਸੀ? ਲੈ ਹੁਣ ਤੇਰੇ ਕੋਲੋਂ ਕੀ ਲੁੱਕਾ ਏ, ਸਾਰਾ ਪਿੰਡ ਜਾਣਦਾ ਏ, ਇਹ ਹਿੰਦੂਆਂ ਦੀ ਧੀ ਸੀ। ਜਦੋਂ ਪਿੰਡ ਵਿੱਚੋਂ ਹਿੰਦੂ ਨੱਸਣ ਲੱਗੇ ਤਾਂ ਮੇਰਾ ਮੁੰਡਾ ਇਹਨੂੰ ਕਿਤੋਂ ਲੈ ਆਇਆ। ਅੱਲਾ ਜਾਣਦਾ ਏ, ਮੈਂ ਤੇ ਪਹਿਲੇ ਦਿਨੋਂ ਈ ਆਂਹਦੀ ਸਾਂ, ਧੀਆਂ-ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ, ਐਵੇਂ ਤੂੰ ਅੱਲਾ ਦਿੱਤਿਆ ਪਾਪ ਦੀ ਗੰਢ ਚੁੱਕ ਲਿਆਇਆ ਏਂ। ਕਿਹੜੇ ਰੋਜ਼ ਇਹ ਪਾਪ ਸਿਰੋਂ ਲਾਹਵੇਂਗਾ?" "ਹੂੰ, ਇਹ ਗੱਲ ਸੀ। ਤਾਂਹੀਏਂ ਅੰਮਾ ਉਹ ਪੀਤੀ ਹੋਈ ਲੱਗਦੀ ਸੀ। ਪਰ ਨੱਸ ਕੇ ਜਾਵੇਗੀ ਕਿੱਥੇ? ਉਹਦਾ ਕੋਈ ਨੇੜੇ ਨਾ ਤੇੜੇ, ਕਾਵਾਂ ਤੋਂ ਖੁੱਭੀ ਤੇ ਇੱਲਾਂ ਦੇ ਅੱਗੇ। ਮੇਰੀ ਜਾਚੇ ਤਾਂ ਉਹ ਕਿਤੇ ਖੂਹ-ਖਾਤੇ ਵਿੱਚ ਡਿੱਗ ਢਹਿ ਪਈ ਹੋਵੇ।
ਭਾਵੇਂ ਤੇ ਉਹ ਜਾਣ ਕੇ ਮੋਈ ਊ ਤੇ ਭਾਵੇਂ ਉਹਦੀ ਆਈ ਹੋਈ ਸੀ। ਹਾਏ ਨੀ, ਕਲੰਕ ਤੇ ਮਗਰੋਂ ਲੱਥਾ, ਪਰ ਮੁੰਡਾ ਮੇਰੀਆਂ ਹੱਡੀਆਂ ਪਿਆ ਤੋੜਦਾ ਏ। ਅਖੇ ਤੂੰ ਅੰਨ੍ਹੀ ਸੀ, ਤੈਨੂੰ ਪਤਾ ਨਾ ਲੱਗਾ ਉਹ ਕੋਈ ਚਿੜੀ ਦਾ ਬੋਟ ਤੇ ਨਹੀਂ ਸੀ ਜੋ ਕਿਸੇ ਨੇ ਬੋਝੇ ਵਿੱਚ ਪਾ ਲਈ। ਪਰ ਅੰਮਾ, ਉਹ ਕਦੇ ਅੱਗੇ ਵੀ ਕੱਲੀ-ਕਾਰੀ ਬਾਹਰ ਜਾਂਦੀ ਹੁੰਦੀ ਸੀ? ਨੀ ਕਿੱਥੇ ਜਾਣਾ ਮੋਇਆਂ ਕੋਲ ਸਾਸੂ। ਪਹਿਲਾਂ-ਪਹਿਲਾਂ ਤੇ ਮੈਂ ਜਦੋਂ ਮੁੰਡੇ ਨੂੰ ਭੱਤਾ ਦੇਣ ਜਾਣਾ ਤਾਂ ਬਾਹਰੋਂ ਦੀ ਜੰਦਾ ਲਾ ਜਾਣਾ। ਫੇਰ ਮੁੰਡਾ ਵੀ ਆਖੇ ਤੇ ਮੈਂ ਵੀ ਸੋਚਿਆ ਪਈ ਏਸ ਸ਼ੋਹਦੀ ਨੇ ਜਾਣਾ ਕਿੱਥੇ ਵੇ। ਇੰਜ ਬੰਦੇ ਦਾ ਘਰ ਵਿੱਚ ਜੀਅ ਨਹੀਂ ਪੈਂਦਾ, ਜੇ ਅੱਠੇ ਪਹਿਰ ਉਹਦੇ ਸਿਰ ਉੱਤੇ ਖਲੋਤੇ ਰਵ੍ਹੋ ਤਾਂ। ਬੱਸ ਦੁਪਹਿਰਾਂ ਦਾ ਘੜੀ ਪਲ ਹੀ ਉਹ ਕੱਲੀ ਰਹਿੰਦੀ ਸੀ। ਕੱਲ੍ਹ ਵੀ ਮੈਂ ਰੋਟੀ ਦੇ ਕੇ ਆਈ ਆਂ, ਚੰਗੀ ਭਲੀ ਇੱਥੇ ਬੈਠੀ ਹੋਈ ਸੀ। ਵੜਾ ਮੋਠ ਪਾ ਕੇ ਰਾਤੀਂ ਖਿਚੜੀ ਰਿੰਨ੍ਹੀ ਸੂ, ਬਾਬੂ ਦਾ ਸਾਗ ਤਾਂਬੀਏ ਵਿੱਚ ਸੋੜਿਆ ਸੂ, ਰੋਟੀ ਪਕਾਈ ਸੂ, ਸਾਨੂੰ ਮਾਂ-ਪੁੱਤਰਾਂ ਨੂੰ ਖੁਆਈ ਸੂ, ਆਪ ਖਾਧੀ ਸੂ। ਫੇਰ ਮੇਰੀ ਮੰਜੀ ਰਾਤ ਅੰਦਰ ਡਾਹ ਦਿੱਤੀ। ਅਖੇ ਅੰਮਾ, ਵਿਹੜੇ ਵਿੱਚ ਹੁਣ ਠੰਢ ਹੋ ਗਈ ਐ। ਮੁੰਡੇ ਨੇ ਜ਼ਰਾ ਦਾਰੂ ਦਾ ਘੁੱਟ ਪੀਤਾ, ਫੇਰ ਮੈਂ ਤੇ ਸੌਂ ਖੱਪ ਗਈ, ਪਤਾ ਨਹੀਂ ਕਿਹੜੀ ਹੋਣੀ ਕਿਹੜੇ ਵੇਲੇ ਵਰਤ ਗਈ ਐ। ਦਿਨੇ ਉੱਠੀ ਸਾਂ ਤੇ ਵਾਜਾਂ ਦੇਣ ਲੱਗ ਪਈ ਆਂ, ਪਰ ਕੋਈ ਹੋਵੇ ਤਾਂ ਕੂਵੇ ਸਵੇ। ਮੈਂ ਆਖਿਆ ਕੋਈ ਖੂਹ-ਸ਼ੂਹ ਫਲਾਏ ਜੇ, ਹੋਰ ਉਹ ਕਿਸੇ ਨਾਲ ਜਾਣ ਜੋਗੀ ਤੇ ਨਹੀਂ ਸੀ। ਜਾਣਾ ਵੀ ਕੀਹਦੇ ਨਾਲ ਸਾਸੂ? ਬੁੱਢੀ ਨੇ ਢੱਠੇ ਹੋਏ ਮੱਥੇ ਨੂੰ ਆਪਣਿਆਂ ਗੋਡਿਆਂ ਉੱਤੇ ਪਾ ਲਿਆ। ਹੈਰਾਨੀ ਦੀ ਗੱਲ ਐ, ਮਾਸ ਦੀ ਕੋਈ ਬੋਟ ਤਾਂ ਨਹੀਂ ਸੀ ਜੋ ਕੁੱਤੇ-ਬਿੱਲੀ ਨੇ ਮੂੰਹ 'ਚ ਪਾ ਲਈ? ਪਿੰਡ ਤੇ ਸਾਰਾ ਤੁਸਾਂ ਫੋਲ ਹੀ ਘੱਤਾ ਹੋਵੇਗਾ। ਆਹੋ, ਸਵੇਰ ਦਾ ਇੱਥੇ ਤਾਂ ਪਿੰਡ ਦਾ ਜਣਾ-ਜਣਾ ਆਇਆ ਏ। ਲੋਕਾਂ ਨੇ ਚੱਪਾ-ਚੱਪਾ ਸਾਰੀ ਭੌਂ ਦਾ ਗਾਹ ਛੱਡਿਆ ਏ। ਹੁਣ ਮੇਰਾ ਅੱਲਾ ਦਿੱਤਾ ਤੇ ਪਿੰਡ ਦੇ ਕੁਝ ਜਣੇ ਖੂਹ ਫਲਾਣ ਗਏ ਹੋਏ ਨੇ। ਉਹ ਜਾਣੇ ਮੋਈ ਖੱਪੀ ਹੋਈ ਦੀ ਲੋਥ ਹੀ ਲੱਭ ਪਵੇ ਤਾਂ ਮੁੰਡੇ ਨੂੰ ਹਿਰਖ ਤਾਂ ਨਾ ਰਵੇ ਕਿ ਕਿੱਥੇ ਗਈ, ਮੁੰਡੇ ਦੀ ਜਾਨ ਸਲਾਮਤੀ ਰਵੇ। ਜ਼ਨਾਨੀਆਂ ਹੋਰ ਬਥੇਰੀਆਂ। ਅਜੇ ਤੱਕ ਭੂਰੋ ਹਰਖ ਦੇ ਸਾਰੇ ਭਾਵ ਆਪਣੇ ਮੂੰਹ ਉੱਤੇ ਉਤਾਰਦੀ ਚੜ੍ਹਾਉਂਦੀ ਆਈ ਸੀ। ਹੁਣ ਦੋ-ਤ੍ਰੈ ਬੰਦੇ ਬਾਹਰੋਂ ਆ ਗਏ ਸਨ। "ਅਸੀਂ ਤੇ ਸਾਰੇ ਖੂਹ-ਸ਼ੂਹ ਫੁਲਾ ਆਏ ਹਾਂ, ਉਹਦੀ ਤੇ ਕਿਤੇ ਹੱਡੀ-ਪਸਲੀ ਵੀ ਨਹੀਂ ਲੱਭਦੀ।" ਕਹਿ ਕੇ ਤਰੈਵੇਂ ਬੰਦੇ ਵਿਹੜੇ ਦੀਆਂ ਮੰਜੀਆਂ ਉੱਤੇ ਬਹਿ ਗਏ। "ਜਣਦਿਆਂ ਦਾ ਸਿਰ ਖਾਏ, ਤੂੰ ਕਾਹਨੂੰ ਆਪਣੀ ਜਾਨ ਨੂੰ ਰੋਗ ਲਾ ਲਿਆ ਏ? ਕੋਈ ਭੂਤ-ਪ੍ਰੇਤ ਪੈ ਗਏ ਹੋਣਗੇ ਸੂ।" ਬੁੱਢੀ ਨੇ ਅੱਲਾ ਦਿੱਤੇ ਵੱਲ ਮੂੰਹ ਕਰਕੇ ਡਾਢੇ ਹਿਰਖ ਨਾਲ ਆਖਿਆ। ਭੂਰੋ ਨੇ ਜਾਂਚ ਲਿਆ, ਇਹੋ ਅੱਲਾ ਦਿੱਤਾ ਹੋਣਾ ਏ। ਭੂਰੋ ਨੂੰ ਲਾਜੋ ਦਾ ਲੱਥਾ ਹੋਇਆ ਮੂੰਹ ਚੇਤੇ ਆਇਆ ਤੇ ਭੂਰੋ ਨੂੰ ਉਹਦਾ ਮੂੰਹ ਕਿਸੇ ਚਿੜੀ ਦੇ ਉਸ Pinjar ਵਰਗਾ ਲੱਗਾ, ਜਿਹਦੀ ਜਾਨ ਏਸ ਭਿਣਕੇ ਹੋਏ ਇੱਲ ਦੇ ਪਹੁੰਚੇ ਵਿੱਚ ਕਈ ਦਿਨ ਨਪੀੜੀ ਰਹੀ ਹੋਵੇ। "ਮੇਰੀ ਜਾਂਚੇ ਰਾਤੀਂ-ਬਰਾਤੀਂ ਉਹ ਉੱਠ ਕੇ ਬਾਹਰ ਨੂੰ ਗਈ ਐ, ਕੋਈ ਜਾਨਵਰ ਪੈ ਗਿਆ ਏ।" ਇੱਕ ਬੰਦੇ ਨੇ ਅੱਲਾ ਦਿੱਤੇ ਵੱਲ ਮੂੰਹ ਕਰਕੇ ਕਿਹਾ। "ਇੱਥੇ ਕੋਈ ਗਿੱਦੜ-ਛਿੱਦੜ ਭਾਵੇਂ ਫਿਰਦਾ ਹੋਵੇ, ਹੋਰ ਪਿੰਡ ਦੇ ਕੋਲ ਕਿਹੜਾ ਜਾਨਵਰ ਪੈ ਜਾਣਾ ਸੀ?" ਦੂਏ ਨੇ ਕੋਲੋਂ ਕਿਹਾ। "ਸਾਡੀ ਵੱਲੋਂ ਚੋਰ ਖੜਨ ਸੂ, ਤੂੰ ਕੋਈ ਗਰਾਹੀ ਤੇ ਮੂੰਹ ਵਿੱਚ ਪਾ।"
ਬੁੱਢੀ ਨੇ ਆਪਣੇ ਪੁੱਤ ਨੂੰ ਦਿਲਾਸੇ ਨਾਲ ਕਿਹਾ ਤੇ ਉੱਠ ਕੇ ਰੋਟੀ-ਟੁੱਕ ਦਾ ਆਹਰ ਕਰਨ ਲੱਗੀ। "ਚੰਗਾ ਅੰਮਾ, ਅੱਲਾ ਤੇਰੀਆਂ ਆਂਦਰਾਂ ਵਿੱਚ ਠੰਢ ਪਾਵੇ, ਮੈਂ ਚੱਲਨੀ ਆਂ।" ਭੂਰੋ ਨੇ ਖੇਸਾਂ ਦੀ ਬੱਧੀ-ਬੱਧਾਈ ਗੰਢ ਸਿਰ 'ਤੇ ਚੱਕ ਲਈ। "ਮਖੇ ਤੂੰ ਕੌਣ ਐ?" ਅੱਲਾ ਦਿੱਤੇ ਨੇ ਭੂਰੋ ਵੱਲ ਇੱਕ ਘੂਰੀ ਜਿਹੀ ਪਾ ਕੇ ਆਖਿਆ। ਅਜੇ ਤੱਕ ਭੂਰੋ ਨੂੰ ਪਿੰਡ ਦੀ ਤ੍ਰੀਮਤ ਸਮਝ ਕੇ ਅੱਲਾ ਦਿੱਤੇ ਨੇ ਧਿਆਨ ਨਹੀਂ ਸੀ ਕੀਤਾ, ਪਰ ਖੇਸਾਂ ਦੀ ਗੰਢ ਚੁੱਕਦਿਆਂ ਤੱਕ ਕੇ ਅੱਲਾ ਦਿੱਤੇ ਨੇ ਉਹਨੂੰ ਖਰਵਾ ਜਿਹਾ ਬੋਲ ਬੋਲਿਆ। "ਇਹ ਕੌਣ ਐ?" "ਖੇਸ-ਸ਼ੇਸ ਵੇਚਦੀ ਐ, ਹੋਰ ਕੌਣ ਐ?" ਕੋਲੋਂ ਬੁੱਢੀ ਨੇ ਜਵਾਬ ਦਿੱਤਾ। "ਮੈਂ ਅੱਗੇ ਤੇ ਨਹੀਂ ਕਦੇ ਵੇਖਿਆ ਤੈਨੂੰ ਇਸ ਪਿੰਡ ਵਿੱਚ?" ਅੱਲਾ ਦਿੱਤੇ ਨੇ ਸ਼ੱਕ ਪਾਂਦੀ ਪੁੱਛਿਆ। "ਕਿਤਨੇ ਦਿਨਾਂ ਤੋਂ ਪਈ ਇੱਥੇ ਵੇਚਦੀ-ਵੱਟਦੀ ਐਂ?" ਬੁੱਢੀ ਨੇ ਫੇਰ ਇੱਕ ਝਾੜ ਨਾਲ ਆਖਿਆ। "ਪਰ ਤੂੰ ਕਿਹੜੇ ਪਿੰਡੋਂ ਆਈ ਐਂ?" ਅੱਲਾ ਦਿੱਤੇ ਨੇ ਭੂਰੋ ਵੱਲ ਮੂੰਹ ਕਰਕੇ ਆਖਿਆ। "ਦੋ ਜਾਤਕ ਮੇਰੇ ਕੁੱਛੜ ਨੇ, ਸਾਰਿਆਂ ਪਿੰਡਾਂ ਵਿੱਚ ਭੌਂ-ਭੌਂ ਕੇ ਚਾਰ ਪੈਸੇ ਵੱਟ ਲੈਨੀ ਆਂ।" ਭੂਰੋ ਦਾ ਜੀਅ ਕਰੇ ਉਹ ਖੰਭ ਲਾ ਕੇ ਇੱਥੋਂ ਉੱਡ ਜਾਵੇ। ਕਾਹਨੂੰ ਉਹ ਪਿੱਛੇ ਪਿੰਡ ਵਿੱਚ ਰਹਿ ਪਈ, ਰਾਤੀਂ ਨਾਲੇ ਹੀ ਤੁਰ ਜਾਂਦੀ ਤਾਂ ਮੋਇਆਂ ਨੇ ਉਹਦਾ ਪਤਾ ਕਰਨਾ ਸੀ। "ਪਰ ਤੂੰ ਹਿੰਦੂ ਐਂ, ਮੁਸਲਮਾਨ?" ਅੱਲਾ ਦਿੱਤੇ ਦਾ ਸ਼ੱਕ ਅਜੇ ਵੀ ਨਹੀਂ ਸੀ ਗਿਆ। ਉਹਦੇ ਦੋਵੇਂ ਸਾਥੀ ਮੁਸੱਕੜੀਆਂ ਲੈਣ ਲੱਗ ਪਏ। "ਕੀ ਸਲਾਹ ਈ, ਹੁਣ ਇਹ ਘਰ ਪਾਣੀ ਊ?" ਅੱਲਾ ਦਿੱਤੇ ਨੂੰ ਨਾਲ ਦੇ ਸਾਥੀ ਨੇ ਇੱਕ ਕੁਤਕੁਤਾਰੀ ਜਿਹੀ ਕੱਢ ਕੇ ਆਖਿਆ। "ਹਾਏ ਵੇ ਭਰਾਵਾ, ਮੈਂ ਹਿੰਦੂ ਕਿਹੜੇ ਪਾਸਿਓਂ ਆਈ?" ਤੇ ਭੂਰੋ ਨੇ ਆਪਣੀ ਪਰ੍ਹਾਂ ਪਈ ਹੋਈ ਜੁੱਤੀ ਆਪਣੇ ਪੈਰਾਂ ਵਿੱਚ ਅੜਾ ਲਈ ਤੇ ਗੰਢ ਸੰਭਾਲ ਕੇ ਬਾਹਰ ਜਾਣ ਲੱਗੀ। "ਹਿੰਦੂ ਦਾ ਨਾਂ ਕੋਈ ਉਹਦੇ ਮੱਥੇ ਉੱਤੇ ਤੇ ਨਹੀਂ ਲਿਖਿਆ ਹੁੰਦਾ।" ਅੱਲਾ ਦਿੱਤੇ ਨੇ ਫੇਰ ਇੱਕ ਭਾਰੀ ਜਿਹੀ ਆਵਾਜ਼ ਨਾਲ ਕਿਹਾ। "ਤੇਰਾ ਤੇ ਭਰਾਵਾ ਜੰਨ ਹੀ ਨਹੀਂ ਜਾਂਦਾ। ਆਹ ਵੇਖ ਖਾਂ, ਮੇਰਾ ਨਾਂ ਹਮੀਦਾ ਏ।" ਤੇ ਭੂਰੋ ਨੇ ਦਹਿਲੀਜ਼ਾਂ ਵਿੱਚ ਖਲੋ ਕੇ ਆਪਣੀ ਖੱਬੀ ਬਾਂਹ ਉੱਤੇ ਲਿਖਿਆ ਹੋਇਆ ਨਾਵਾਂ ਵਿਖਾ ਦਿੱਤਾ। "ਜਾਹ ਨੀ ਜਾਹ, ਇਹਦਾ ਤੇ ਸਿਰ ਫਿਰਿਆ ਹੋਇਆ ਏ।" ਬੁੱਢੀ ਨੇ ਪਰਿਓਂ ਹੀ ਆਵਾਜ਼ ਕੀਤੀ। "ਮੈਨੂੰ ਜੇ ਕੋਈ ਸੂਹ ਲੱਗੀ ਤੇ ਮੈਂ ਆਪ ਆ ਕੇ ਦੱਸਾਂਗੀ ਅੰਮਾ।" ਕਹਿੰਦੀ-ਕਹਿੰਦੀ ਭੂਰੋ ਨੇ ਆਪਣੇ ਪੈਰ ਚੱਬਦੇ-ਚੱਬਦੇ ਗਲੀ ਵਿੱਚ ਪਾ ਲਏ। ਬਾਉਲੀ ਵਾਲੀ ਕੋਠੜੀ ਵਿੱਚ ਭੂਰੋ ਨੇ ਆਪਣੇ ਦੋਵੇਂ ਨਿਆਣੇ ਛੱਡੇ ਹੋਏ ਸਨ। ਜਾਵੇਦ ਹੁਣ ਸਿਆਣਾ ਹੋ ਪਿਆ ਸੀ। ਨਿੱਕੇ ਨੂੰ ਉਹ ਵਲਾਈ ਰੱਖਦਾ ਸੀ। ਭੂਰੋ ਨੇ ਉਹ ਰਾਤ ਘੜੀਆਂ ਗਿਣ-ਗਿਣ ਕੇ ਕੱਟੀ। ਦੂਸਰੀ ਭਲਕ ਉਹਦੇ ਰਸ਼ੀਦੇ ਨੇ ਲਾਜੋ ਨੂੰ ਸਕੜਿਆਲੀ ਆਪਣੇ ਘਰ ਛੱਡ ਕੇ ਮੁੜ ਭੂਰੋ ਕੋਲ ਪਰਤ ਆਉਣਾ ਸੀ। ਉਹ ਰਾਤ ਰਤੋਆਲ ਵਿੱਚ ਭੂਰੋ ਦੀ ਆਖ਼ਰੀ ਰਾਤ ਸੀ। ਉਹ ਗੀਟੀਆਂ ਗਿਣਦੀ ਦੋਹਾਂ ਜਾਤਕਾਂ ਨੂੰ ਲੈ ਕੇ ਮੰਜੀ ਉੱਤੇ ਪੈ ਗਈ। ਰਤੋਆਲ ਵਿੱਚੋਂ ਭੂਰੋ ਦੀਆਂ ਅੱਜ ਸਾਰੀਆਂ ਯਾਦਾਂ ਫਰਿਆਦਾਂ ਸਾਂਭੀਆਂ ਗਈਆਂ ਸਨ। ਭੂਰੋ ਨੂੰ ਪਿਛਲੀ ਵਾਰ ਦਾ ਆਪਣਾ ਰਤੋਆਲ ਆਉਣਾ ਚੇਤੇ ਆਇਆ। ਖੇਤਾਂ-ਪੈਲੀਆਂ ਵਿੱਚ ਆਪਣਾ ਭੌਣਾ ਚੇਤੇ ਆਇਆ। ਫੇਰ ਆਪਣੇ ਅਖ਼ੀਰਲੇ ਦਿਹਾੜੇ ਰਾਮ ਚੰਦ ਦੇ ਖੇਤ ਵਿੱਚ ਮਿਲਣਾ ਚੇਤੇ ਆਇਆ। ਪਿਛਲੀ ਵਾਰ ਭੂਰੋ ਨੇ ਰਾਮ ਚੰਦ ਦੇ ਖੇਤ ਪੈਲੀਆਂ ਤੱਕੇ ਸਨ। ਐਤਕੀਂ ਭੂਰੋ ਨੇ ਰਾਮ ਚੰਦ ਦਾ ਉਹ ਘਰ ਵਿਹੜਾ ਵੀ ਤੱਕਿਆ, ਜਿਹਦੇ ਤੱਕਣ ਦੀ ਲਾਲਸਾ ਭੂਰੋ ਨੂੰ ਵਰ੍ਹਿਆਂ ਦੇ ਵਰ੍ਹੇ ਲੱਗੀ ਰਹੀ ਸੀ। ਭੂਰੋ ਸੋਚਣ ਲੱਗ ਪਈ। ਏਸੇ ਘਰ ਵਿੱਚ ਉਸ ਨੇ ਘਰ ਦੀ ਨੂੰਹ ਬਣ ਕੇ ਆਉਣਾ ਸੀ। ਏਸੇ ਘਰ ਵਿੱਚ ਉਸ ਦੀ ਭੈਣ ਵਿਆਹ ਕੇ ਆਈ। ਏਸੇ ਘਰ ਵਿੱਚ ਉਸ ਦਾ ਭਰਾ ਢੁੱਕ ਕੇ ਆਇਆ। ਪਰ ਭੂਰੋ ਨੇ ਏਸ ਘਰ ਦਾ ਮੂੰਹ-ਮੱਥਾ ਕਦੋਂ ਤੱਕਿਆ, ਜਦੋਂ ਏਸ ਘਰ ਵਿੱਚ ਘਰ ਵਾਲਿਆਂ ਦਾ ਪਰਛਾਵਾਂ ਵੀ ਬਾਕੀ ਨਾ ਰਿਹਾ। ਏਸ ਘਰ ਦੀਆਂ ਦਾੜ੍ਹਾਂ ਵਿੱਚ ਸਿਰਫ਼ ਉਸ ਨੇ ਲਾਜੋ ਦਾ ਚਿੱਥਿਆ ਹੋਇਆ Pinjar ਵੇਖਿਆ। ਸ਼ੁਕਰ ਐ, ਲਾਜੋ ਦੀ ਏਸ ਵੇਲੇ ਤੱਕ ਬੰਦ-ਖ਼ਲਾਸ ਹੋ ਗਈ ਸੀ। ਭੂਰੋ ਫੇਰ ਸੋਚਣ ਲੱਗ ਪਈ।
ਅੱਜ ਤੇ ਉਹ ਆਪ ਹੀ ਉਸ ਘਰ ਦੇ ਪਿੰਜਰੇ ਵਿੱਚ ਫਸੀ ਹੋਈ ਸੀ। ਹਮੀਦਾ ਦੇ ਇੱਕ ਨਾਵੇਂ ਨੇ ਉਹਨੂੰ ਬਚਾ ਲਿਆ। ਪਤਾ ਨਹੀਂ ਕਿਹੜੇ ਵੇਲੇ ਭੂਰੋ ਦੀ ਅੱਖ ਲੱਗੀ ਤੇ ਰਾਤ ਦੀ ਸਿਆਹੀ ਰਹਿ-ਰਹਿ ਕੇ ਸਵੇਰ ਬਣ ਗਈ। ਘਰ ਦੀਆਂ ਗਲੋੜੀਆਂ। ਆਉਣ-ਜਾਣ ਦਾ ਸਾਲਮ ਯੱਕਾ ਕਰ ਕੇ ਰਸ਼ੀਦਾ ਰਤੋਵਾਲ ਆਇਆ ਤੇ ਭੂਰੋ ਨੂੰ ਲੈ ਕੇ ਸਕੜਾਲੀ ਪਰਤ ਆਇਆ। ਲਾਜੋ ਦੀਆਂ ਜਿਵੇਂ ਦੋਵੇਂ ਅੱਖੀਆਂ ਬੰਦ ਬੂਹੇ ਵੱਲ ਹੀ ਲੱਗੀਆਂ ਹੋਈਆਂ ਸਨ। ਭੂਰੋ ਹੋਰਾਂ ਦੇ ਪਹੁੰਚਣ ਦੇ ਪਹਿਲੇ ਖੜਾਕ ਨਾਲ ਹੀ ਲਾਜੋ ਨੇ ਬੰਦ ਬੂਹੇ ਦੀ ਕੁੰਡੀ ਲਾਹੀ। ਬਾਹਰੋਂ ਦੀ ਵੀ ਇੱਕ ਜੰਦਰਾ ਰਸ਼ੀਦੇ ਨੇ ਮਾਰਿਆ ਹੋਇਆ ਸੀ, ਜੋ ਪਿੰਡ ਵਾਲਿਆਂ ਨੂੰ ਸ਼ੱਕ ਨਾ ਪਵੇ। ਡਿਉਢੀ ਦਾ ਬੂਹਾ ਅੰਦਰੋਂ ਦੀ ਮਾਰ ਕੇ ਭੂਰੋ, ਲਾਜੋ ਤੇ ਰਸ਼ੀਦਾ ਆਪਣੇ ਪਿਛਲੇ ਅੰਦਰ ਇੱਕ ਵਾਰ ਤਾਂ ਇਉਂ ਬਹਿ ਗਏ, ਜਿਵੇਂ ਸ਼ੀਂਹ ਕੋਲੋਂ ਡਰੀ ਹੋਈ ਹਰਨਾਂ ਦੀ ਡਾਰ ਨੂੰ ਜੰਗਲ ਦੀ ਕੋਈ ਨਿਵੇਕਲੀ ਖੋਹ ਲੱਭ ਗਈ ਹੋਵੇ। ਲਾਜੋ ਤੇ ਭੂਰੋ ਦੋਹਾਂ ਨੂੰ ਲੱਗਾ, ਜਿਵੇਂ ਉਹ ਇਕੱਠੀਆਂ ਖੇਡੀਆਂ ਹੋਣ, ਇਕੱਠੀਆਂ ਪਲੀਆਂ ਹੋਣ, ਦੋਵੇਂ ਇੱਕ ਦੂਜੇ ਦੀ ਹਾਣ ਹੋਣ, ਪਰ ਸਮੇਂ ਦੇ ਫੇਰ ਨਾਲ ਵਰ੍ਹਿਆਂ ਬੱਧੀ ਨਿੱਖੜ ਗਈਆਂ ਹੋਣ ਤੇ ਫੇਰ ਅੱਜ ਕਿਸੇ ਝੱਖੜ ਦੇ ਪਿੱਛੋਂ, ਕਿਸੇ ਹਨੇਰੀ ਦੇ ਪਿੱਛੋਂ ਦੋਵੇਂ ਜਣੀਆਂ ਆਪੋ ਵਿੱਚ ਮਿਲ ਪਈਆਂ ਹੋਣ। ਵਰ੍ਹਿਆਂ ਦੇ ਵਿਛੋੜੇ ਤੇ ਜੀਵਨ ਦੀਆਂ ਕਹਾਣੀਆਂ ਦੋਹਾਂ ਦੇ ਹੋਠਾਂ ਉੱਤੇ ਜੰਮੀਆਂ ਹੋਈਆਂ ਸਨ। ਦੋਵਾਂ ਦੀਆਂ ਦੋਵੇਂ ਕਹਿਣ ਨੂੰ ਕਾਹਲੀਆਂ ਸਨ, ਦੋਵੇਂ ਦੀਆਂ ਦੋਵੇਂ ਸੁਣਨ ਲਈ ਕਾਹਲੀਆਂ ਸਨ। ਖਾਓ-ਪੀਓ ਤੇ ਵਿਹਲਿਆਂ ਹੁੰਦਿਆਂ ਚੰਗੀ ਚਿਰਕ ਹੋ ਗਈ। ਰਸ਼ੀਦੇ ਨੂੰ ਇਸ ਗੱਲ ਦੀ ਸੂਹ ਸੀ ਪਈ ਦੋਵੇਂ ਕੱਲੀਆਂ-ਕਾਰੀਆਂ ਬਹਿ ਕੇ ਦਿਲਾਂ ਦੀਆਂ ਲੈ ਦੇ ਲੈਣ। ਅਸਲ ਵਿੱਚ ਰਸ਼ੀਦਾ ਮੂਲੋਂ ਹੀ ਦਿਲ ਦਾ ਖੋਟਾ ਨਹੀਂ ਸੀ। ਉਹ ਸੋਚਦਾ ਹੁੰਦਾ ਸੀ, ਭੂਰੋ ਨਾਲ ਕੋਈ ਉਹਦੇ ਲੈਣਿਆਂ-ਦੇਣਿਆਂ ਦੇ ਹਿਸਾਬ ਸਨ, ਨਹੀਂ ਤਾਂ ਉਹ ਏਡਾ ਮਾੜਾ ਨਹੀਂ ਸੀ ਕਿ ਰਾਹ ਜਾਂਦੀ ਕਿਸੇ ਦੀ ਸਾਊ ਧੀ-ਭੈਣ ਨੂੰ ਜ਼ੋਰੀਂ ਘਰ ਪਾ ਲੈਂਦਾ। ਭੂਰੋ ਨੂੰ ਆਪਣੀ ਤ੍ਰੀਮਤ ਬਣਾ ਲੈਣ ਪਿੱਛੋਂ ਰਸ਼ੀਦੇ ਨੇ ਕਦੇ ਅੱਖ ਪੱਟ ਕੇ ਵੀ ਕਿਸੇ ਦੀ ਧੀ-ਭੈਣ ਵੱਲ ਨਹੀਂ ਸੀ ਡਿੱਠਾ। ਦੋਹਾਂ ਬਾਲਾਂ ਨੂੰ ਸੁਆ ਕੇ ਦੋਵੇਂ ਜਣੀਆਂ ਪਿਛਲੇ ਅੰਦਰ ਮੰਜੀ ਡਾਹ ਕੇ ਪੈ ਗਈਆਂ। ਰਸ਼ੀਦਾ ਉਸ ਦਿਹਾੜੇ ਨਾਲ ਦੇ ਸੁਫ਼ੇ ਵਿੱਚ ਸੁੱਤਾ। ਰਤੋਵਾਲ ਦਾ ਕਾਫ਼ਲਾ ਏਸ ਪਿੰਡੋਂ ਲੰਘਿਆ ਸੀ। ਭੂਰੋ ਨੇ ਪਹਿਲੀ ਹੀ ਗੱਲ ਕੀਤੀ। "ਤੂੰ ਡਿੱਠਾ ਸੀ?" ਲਾਜੋ ਤੇ ਭੂਰੋ ਅਜੇ ਤੱਕ ਰਲ ਨਹੀਂ ਸੀ ਬੈਠੀਆਂ। ਲਾਜੋ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਭੂਰੋ ਨੇ ਉਹਨੂੰ ਕਿੰਜ ਲੱਭਿਆ, ਕਿਉਂ ਲੱਭਿਆ। "ਮੈਂ ਤੇਰੇ ਭਰਾ ਨੂੰ ਮਿਲੀ ਵੀ ਸਾਂ, ਤਾਂਹੀਏਂ ਤੇ ਮੈਨੂੰ ਤੇਰਾ ਪਤਾ ਲੱਗਾ।" "ਹੈਂ?" "ਹਾਂ।" ਤੇ ਭੂਰੋ ਨੂੰ ਉਸ ਦਿਨ ਦੇ ਕਾਫ਼ਲੇ ਵਾਲਾ ਰਾਮ ਚੰਦ ਦਾ ਮੂੰਹ ਅੱਖਾਂ ਅੱਗੇ ਆ ਗਿਆ। "ਤੂੰ ਉਹਨੂੰ ਕਿੰਜ ਪਛਾਤਾ? ਤੂੰ ਤੇ ਉਹਨੂੰ ਕਦੇ ਡਿੱਠਾ ਵੀ ਨਹੀਂ ਸੀ।" ਲਾਜੋ ਦੇ ਦਿਲ ਹੀ ਦਿਲ ਵਿੱਚ ਸਾਰੀਆਂ ਸੋਚਾਂ ਫਿਰੀਆਂ। ਕਿੰਜ ਭੂਰੋ ਉਹਦੇ ਭਰਾ ਨਾਲ ਮੰਗੀ ਹੋਈ ਸੀ। ਕਿੰਜ ਉਹਦੇ ਭਰਾ ਦਾ ਵਿਆਹ ਰਚੀਣ ਵਾਲਾ ਸੀ। ਕਿੰਜ ਫੇਰ ਭੂਰੋ ਗੁੰਮ ਦੀ ਗੁੰਮ ਹੋ ਗਈ। ਕਿੰਜ ਫਿਰ ਭੂਰੋ ਦੀ ਨਿੱਕੀ ਭੈਣ ਉਹਦੇ ਨਾਲ ਵਿਆਹ ਘੱਤੀ। "ਮੈਂ ਉਹਨੂੰ ਅੱਗੇ ਵੀ ਇੱਕ ਵਾਰ ਡਿੱਠਾ ਸੀ।" ਭੂਰੋ ਨੇ ਰਤੋਵਾਲ ਦੇ ਖੇਤਾਂ ਵਾਲੀ ਸਾਰੀ ਗੱਲ ਲਾਜੋ ਨੂੰ ਸੁਣਾਈ। ਭੂਰੋ ਨੇ ਇਹ ਵੀ ਦੱਸਿਆ ਕਿ ਉਦੋਂ ਤੱਕ ਉਸ ਨੂੰ ਪਤਾ ਨਹੀਂ ਸੀ ਕਿ ਰਾਮ ਚੰਦ ਹੁਣ ਉਸ ਦਾ ਭਣਵੱਈਆ ਬਣ ਚੁੱਕਾ ਹੋਇਆ ਏ। "ਮੈਨੂੰ ਕਦੇ ਵੀ ਕੋਈ ਸੂਹ-ਖ਼ਬਰ ਨਹੀਂ ਲੱਗੀ, ਸਿਰਫ਼ ਜਿਸ ਦਿਹਾੜੇ ਕਾਫ਼ਲਾ ਇੱਥੋਂ ਲੰਘਿਆ। ਮੋਇਆਂ ਹੋਇਆਂ ਨੂੰ ਵੀ ਲੋਕੀਂ ਚੇਤੇ ਕਰਦੇ ਨੇ, ਉਹਨਾਂ ਦੇ ਨਾਂ 'ਤੇ ਸ਼ਰਾਧ ਖੁਆਂਦੇ ਨੇ। ਕਦੇ-ਕਦੇ ਮੇਰਾ ਵੀ ਨਾਂ ਕੋਈ ਘਰ ਵਿੱਚ ਲੈਂਦਾ ਹੋਵੇਗਾ।" ਭੂਰੋ ਦਾ ਗੱਚ ਭਰ ਗਿਆ। ਲਾਜੋ ਨੇ ਉਹਨੂੰ ਦੱਸਿਆ ਕਿ ਉਹਦਾ ਪਿਓ ਪਰਾਰ ਦਾ ਮਰ ਗਿਆ ਹੋਇਆ ਸੀ। ਮਾਂ ਉਹਦੀ ਕਈ ਵਾਰ ਭੂਰੋ ਦਾ ਨਾਂ ਲੈ-ਲੈ ਕੇ ਵੈਣ ਪਾਂਦੀ ਹੁੰਦੀ ਸੀ। "ਮੇਰੀ ਮਾਂ ਦੇ ਕਰਮ, ਧੀ ਵੀ ਉਹਦੀ ਜਿਉਂਦੀ ਮਰ ਗਈ ਤੇ ਅੱਗੋਂ ਨੂੰਹ ਵੀ।" ਭੂਰੋ ਨੇ ਕਿਹਾ ਤੇ ਭੂਰੋ ਤੇ ਲਾਜੋ ਫਿੱਸ ਪਈਆਂ।
ਬੁੱਚੜਖਾਨੇ ਦੀਆਂ ਗਊਆਂ ਵਾਂਗਣ ਦੋਵੇਂ ਜਣੀਆਂ ਮੰਜੇ ਦੀਆਂ ਬਾਹੀਆਂ ਨਾਲ ਲੱਗੀਆਂ ਰਹੀਆਂ। "ਤੂੰ ਜਦੋਂ ਉੱਥੇ ਜਾਵੇਂਗੀ, ਮੇਰੀ ਮਾਂ ਨੂੰ ਮਿਲੇਂਗੀ, ਇੱਕ ਵਾਰ ਉਹਨੂੰ ਆਖੀਂ, ਮੇਰਾ ਜਿਉਂਦੀ ਦਾ ਮੂੰਹ ਵੇਖੇ।" ਭੂਰੋ ਨੇ ਹੋਰ ਵੀ ਫਿੱਸ ਕੇ ਆਖਿਆ। "ਮੈਂ, ਮੈਂ ਉੱਥੇ ਕਿੱਥੇ ਜਾਣਾ ਏ?" "ਤੂੰ ਆਪਣੇ ਘਰ ਜਾਏਂਗੀ, ਆਪਣੇ ਖਾਵੰਦ ਕੋਲ, ਆਪਣੇ ਭਰਾ ਕੋਲ।" "ਮੈਂ ਤੇ ਜਿਉਂਦੀ ਮਰ ਗਈ ਹਾਂ, ਮੈਨੂੰ ਹੁਣ ਕੌਣ ਕਬੂਲਦਾ ਏ?" "ਨਹੀਂ ਲਾਜੋ, ਮੈਂ ਜਿਉਂਦੇ ਜੀਅ ਇਹ ਅਨਿਆਂ ਨਾ ਹੋਣ ਦਿਆਂਗੀ। ਤੂੰ ਆਪਣੇ ਘਰ ਜਾਏਂਗੀ, ਤੇਰਾ ਇਹਦੇ ਵਿੱਚ ਕੀ ਦੋਸ਼ ਐ?" "ਪਰ ਤੇਰਾ ਕੀ ਦੋਸ਼ ਐ? ਤੈਨੂੰ ਅੱਜ ਤੀਕਰ ਨਾ ਘਰਦਿਆਂ ਨੇ ਕਬੂਲਿਆ।" "ਮੇਰੀ ਗੱਲ ਹੋਰ ਸੀ ਲਾਜੋ।" "ਕਿਉਂ, ਤੇਰੀ ਗੱਲ ਹੋਰ ਸੀ? ਤੂੰ ਕੋਈ ਆਪਣੀ ਮਰਜ਼ੀ ਨਾਲ ਆਈ ਸੈਂ? ਤੂੰ ਵੀ ਤੇ ਬੱਧੀ-ਰੁੱਧੀ ਨੇ।" "ਹਾਂ ਲਾਜੋ, ਪਰ ਉਦੋਂ ਮੈਂ ਕੱਲੀ ਸਾਂ। ਮੇਰੇ ਮਾਪਿਆਂ ਦਾ ਜੇਰਾ ਨਾ ਪਿਆ ਕਿ ਉਹ ਲੋਕਾਂ ਦੀਆਂ ਗੱਲਾਂ ਅਖਾ ਲੈਣ ਤੇ ਮੇਰੇ ਮਾਪਿਆਂ ਨੇ ਆਪਣੀਆਂ ਆਂਦਰਾਂ ਟੁੱਕ ਛੱਡੀਆਂ। ਹੁਣ ਕਿਸੇ ਇੱਕ ਨੂੰ ਨਹੀਂ, ਸਾਰਿਆਂ ਦੇ ਕਲੇਜੇ ਨੂੰ ਲੱਗੀ ਹੋਈ ਐ। ਨਹੀਂ ਭੂਰੋ, ਮੇਰੀ ਕਿਸਮਤ ਚੰਗੀ ਹੁੰਦੀ ਤੇ ਪਹਿਲਾਂ ਹੀ ਮੇਰੇ ਨਾਲ ਇਹ ਜ਼ੁਲਮ ਨਾ ਵਰਤਦਾ। ਮੈਨੂੰ ਪਤਾ ਏ, ਮੈਨੂੰ ਕਿਸੇ ਨੇ ਨਹੀਂ ਲੈਣ ਆਉਣਾ। ਮੈਂ ਜੋ ਆਹਨੀ ਆਂ, ਤੇਰੇ ਭਰਾ ਦਾ ਜ਼ਰੂਰ ਖ਼ਤ ਆਵੇਗਾ। ਅਸੀਂ ਤੇਰਾ ਪਤਾ ਦੇਵਾਂਗੇ ਤਾਂ ਉਹ ਜ਼ਰੂਰ ਤੈਨੂੰ ਲੈਣ ਆਉਣਗੇ। ਮੇਰਾ ਵੀਰ ਕਿਹੋ ਜਿਹਾ ਲੱਗਦਾ ਏ?" ਭੂਰੋ ਇੱਕ ਸੱਧਰ ਨਾਲ ਪੁੱਛਣ ਲੱਗ ਪਈ। ਲਾਜੋ ਨੂੰ ਆਪਣਾ ਪਤੀ ਚੇਤੇ ਆਇਆ। ਉਹ ਕਿਵੇਂ ਉਹਦਾ ਮੂੰਹ ਤੱਕੇਗੀ? ਉਹ ਕਿਵੇਂ ਘਰਦਿਆਂ ਦੇ ਸਾਹਮਣੇ ਹੋਵੇਗੀ? ਲਾਜੋ ਸੋਚਣ ਲੱਗ ਪਈ। ਪਰ ਲਾਜੋ ਦੇ ਦਿਲ ਵਿੱਚ ਜਿਵੇਂ ਯਕੀਨ ਸੀ ਕਿ ਉਹਨੂੰ ਕਿਸੇ ਨੇ ਲੈਣ ਨਹੀਂ ਆਉਣਾ। ਐਵੇਂ ਮਨ ਦੇ ਲੱਡੂ ਨੇ ਉਹ ਬਹਿ ਕੇ ਜਿੰਨੇ ਮਰਜ਼ੀ ਭੋਰ ਲਵੋ। "ਨਹੀਂ ਲਾਜੋ, ਕੋਈ ਨਾ ਕੋਈ ਜ਼ਰੂਰ ਤੈਨੂੰ ਲੈਣ ਆਵੇਗਾ। ਅੱਜ ਕਿਸੇ ਨੂੰ ਕਿਸੇ ਦਾ ਮਿਹਣਾ ਨਹੀਂ। ਸਾਰਾ ਲੋਕ ਪਿਆ ਆਪਣੀਆਂ ਧੀਆਂ-ਭੈਣਾਂ ਨੂੰ ਲਿਜਾਂਦਾ ਏ। ਰਸ਼ੀਦਾ ਆਂਹਦਾ ਏ, ਉੱਧਰੋਂ ਵੀ ਲੱਭ-ਲੱਭ ਕੇ ਲੋਕ ਆਪਣੀਆਂ ਤ੍ਰੀਮਤਾਂ ਪਏ ਮੋੜ ਲਿਆਉਂਦੇ ਨੇ। ਕਈਆਂ ਦੇ ਘਰ ਤੇ ਜਾਤਕ ਵੀ ਹੋ ਪਏ ਨੇ।" ਤੇ ਫਿਰ ਦੋਵੇਂ ਜਣੀਆਂ ਗੁੰਮਸੁੰਮ ਹੋ ਕੇ ਤ੍ਰੀਮਤਾਂ ਦੀ ਏਸ ਬੇਬਸੀ ਨੂੰ ਸੋਚਣ ਲੱਗ ਪਈਆਂ। ਲਾਜੋ ਸੋਚਣ ਲੱਗ ਪਈ, ਅੱਜ ਤੱਕ ਉਹਦੇ ਘਰ ਕੋਈ ਬਾਲ ਨਹੀਂ ਸੀ ਹੋਇਆ। ਪਤਾ ਨਹੀਂ ਉਹਨੂੰ ਕੀ ਔਹਰ ਸੀ, ਅੱਜ ਇਹੋ ਔਹਰ ਫਲ ਪਈ ਸੀ, ਨਹੀਂ ਤਾਂ ਪਤਾ ਨਹੀਂ ਉਹਦਾ ਵੀ ਕੀ ਹਾਲ ਹੁੰਦਾ। ਜਿੱਥੇ ਉਹ ਇੱਕ ਨੂੰ ਰੋਂਦੇ ਨੇ, ਹੁਣ ਦੋ ਨੂੰ ਰੋ ਛੱਡਣਗੇ। "ਮੈਂ ਕਿਤੇ ਨਹੀਂ ਜਾਣਾ ਭੂਰੋ। ਮੈਂ ਕਿਹੜੇ ਮੂੰਹ ਨਾਲ ਜਾਵਾਂਗੀ? ਮੈਂ ਤੇਰੇ ਬਾਲਾਂ ਦੀ ਚਾਕਰੀ ਕਰਕੇ ਰੋਟੀ ਖਾ ਛੱਡਾਂਗੀ।" "ਇੰਜ ਕਿਉਂ ਆਹਨੀ ਏਂ ਲਾਜੋ? ਮੇਰੇ ਜ਼ਖ਼ਮਾਂ ਉੱਤੇ ਲੂਣ ਨਾ ਲਾ। ਇਹ ਤੇਰਾ ਆਪਣਾ ਘਰ ਐ। ਪਰ ਲਾਜੋ, ਉਹ ਤੈਨੂੰ ਜ਼ਰੂਰ ਲੈਣ ਜਾਣਗੇ। ਮੈਂ ਸਾਰੀ ਦੁਨੀਆਂ ਦੇ ਹਾੜੇ ਪਾ-ਪਾ ਕੇ ਉਹਨਾਂ ਨੂੰ ਮਨਾ ਲਵਾਂਗੀ।" ਲਾਜੋ ਨੇ ਭੂਰੋ ਨੂੰ ਬਾਹਾਂ ਵਿੱਚ ਘੁੱਟ ਲਿਆ। "ਤੂੰ ਆਪਣੇ ਘਰ ਕਿਹੋ ਜਿਹੀ ਐਂ ਭੂਰੋ? ਰਸ਼ੀਦੇ ਦਾ ਪਿੱਛਾ ਸੁਣੀਂਦਾ ਏ। ਪਹਿਲਾਂ ਗੁਨਾਹ ਤੇ ਜੋ ਉਸ ਕੀਤਾ ਸੋ ਕੀਤਾ, ਫੇਰ ਉਸ ਮੈਨੂੰ ਕਦੇ ਮਾੜੀ-ਚੰਗੀ ਨਹੀਂ ਆਖੀ। ਉਹ ਨਾ ਮੇਰੀ ਵੱਲ ਹੁੰਦਾ ਤੇ ਮੈਂ ਤੈਨੂੰ ਕਿੱਥੋਂ ਲੱਭ ਕੇ ਲਿਆਉਣਾ ਸੀ? ਮੈਨੂੰ ਲਿਆਉਣ ਵਿੱਚ ਉਹਨੇ ਆਪਣੀ ਜਾਨ ਬੜੀ ਜੋਖਮ ਵਿੱਚ ਪਾਈ ਐ। ਜੇ ਕਦੇ ਉਸ ਰਾਖਸ਼ ਨੂੰ ਪਤਾ ਲੱਗ ਜਾਂਦਾ ਤਾਂ ਉਹਨੇ ਮੇਰੀਆਂ ਹੱਡੀਆਂ ਵੀ ਫੂਕ ਕੇ ਪਾਣੀ ਪੀਣਾ ਸੀ।" "ਉਹਨੇ ਫੂਕਣੀਆਂ ਕਿੱਥੇ ਸਨ ਭੈੜੀਏ, ਉਹ ਲੋਕ ਤੇ ਦੱਬਦੇ ਨੀ।" "ਹੋਇਆ ਨਾ, ਪਰ ਭੂਰੋ, ਕਿਤੇ ਉਹ ਏਸ ਪਿੰਡ ਦੀ ਸੂਹ ਤੇ ਨਹੀਂ ਲਾ ਲਵੇਗਾ? ਮੇਰਾ ਤੇ ਜੀਅ ਡਰਦਾ ਏ, ਮਤੇ ਤੁਹਾਡਾ ਵਸਦਾ ਘਰ ਵੀ ਨਾ ਬਰਬਾਦ ਕਰਾਂ।"
ਅਜੇ ਤੱਕ ਤਾਂ ਉਹਨਾਂ ਨੂੰ ਤੇਰੇ ਪਰਛਾਵੇਂ ਦਾ ਵੀ ਨਹੀਂ ਸੀ ਪਤਾ ਲੱਗਾ।" ਤੇ ਭੂਰੋ ਨੇ ਉਹ ਸਾਰੀ ਗੱਲ ਸੁਣਾਈ, ਜਿਵੇਂ ਉਹ ਲਾਜੋ ਦੇ ਗੁੰਮ ਹੋ ਜਾਣ ਪਿੱਛੋਂ ਬੁੱਢੀ ਤੇ ਬੁੱਢੀ ਦੇ ਪੁੱਤਰ ਨੂੰ ਮਿਲੀ ਸੀ। "ਅੱਗੇ ਏਸੇ ਪਿਛਲੇ ਕੋਠੇ ਵਿੱਚ ਮੈਂ ਕਈ ਦਿਹਾੜੇ ਇੱਕ ਹਿੰਦੂ ਕੁੜੀ ਛੁਪਾਈ ਰੱਖੀ ਸੀ। ਕਿਸੇ ਨੂੰ ਉਹਦੀ ਵਾਅ ਦਾ ਵੀ ਪਤਾ ਨਹੀਂ ਲੱਗਾ। ਫੇਰ ਮੈਂ ਉਸ ਦਿਨ ਉਹਨੂੰ ਕਾਫ਼ਲੇ ਨਾਲ ਰਲਾ ਆਈ ਸਾਂ। ਤੈਨੂੰ ਵੀ ਏਸ ਅੰਦਰ ਚੋਰੀ ਰੱਖਣਾ ਏ, ਤਾਂ ਕਿ ਪਿੰਡ ਵਿੱਚੋਂ ਕੋਈ ਮੁਸ਼ਕ ਨਾ ਨਿਕਲ ਜਾਵੇ। ਜਿਸ ਦਿਹਾੜੇ ਖ਼ਤ-ਪੱਤਰ ਆ ਗਿਆ, ਤੈਨੂੰ ਅਸ਼ੋਪਲੀ ਜਾ ਕੇ ਲਾਹੌਰ ਛੱਡ ਆਉਣਾ ਏ। ਕਿਸੇ ਨੂੰ ਕੰਨੋ-ਕੰਨੀਂ ਖ਼ਬਰ ਵੀ ਨਹੀਂ ਹੋਣੀ। ਭਲਾ ਜੇ ਉਹਨਾਂ ਦਾ ਖ਼ਤ ਨਾ ਆਇਆ? ਮੇਰਾ ਦਿਲ ਸਾਖੀ ਦਿੰਦਾ ਏ ਲਾਜੋ, ਤੇਰਾ ਭਰਾ ਜ਼ਰੂਰ ਖ਼ਤ ਪਾਵੇਗਾ।" ਹਿਚਕੋਲ। ਦਿਨਾਂ ਉੱਤੇ ਦਿਨ ਪੈਂਦੇ ਗਏ। ਹਰ ਸਵੇਰ ਮੂੰਹ ਚੁੱਕਦੀ ਰਹੀ, ਹਰ ਸ਼ਾਮ ਸਿਰ ਸੁੱਟਦੀ ਰਹੀ। ਨਾ ਲਾਜੋ ਦੀ ਸ਼ੈਅ ਕੋਈ ਬਾਹਰ ਨਿਕਲੀ, ਨਾ ਲਾਜੋ ਦੇ ਘਰਦਿਆਂ ਦੀ ਕੋਈ ਉੱਘ-ਸੁੱਘ। ਉਂਜ ਭੂਰੋ ਤੇ ਲਾਜੋ ਇੱਕ ਦੂਜੀ ਦੀ ਸਾਹੀਂ ਸਾਹ ਲੈਂਦੀਆਂ ਸਨ। ਰਾਤ ਨੂੰ ਜਦੋਂ ਨੀਂਦਰ ਉਹਨਾਂ ਦੀਆਂ ਅੱਖੀਆਂ ਵਿੱਚ ਘੁਲ ਜਾਂਦੀ, ਦੋਹਾਂ ਦੀਆਂ ਅੱਖੀਆਂ ਵਿੱਚ ਸੁਪਨੇ ਹੀ ਸੁਪਨੇ ਖਿੱਲਰ ਜਾਂਦੇ। ਮੂੰਹ ਹਨੇਰੇ ਉੱਠ-ਉੱਠ ਕੇ ਉਹ ਇੱਕ ਦੂਜੀ ਨਾਲ ਦਲੀਲੇ ਪੈ ਜਾਂਦੀਆਂ, ਸੁਪਨਿਆਂ ਦੇ ਸ਼ਗਨ-ਅਪਸ਼ਗਨ ਸੋਚਦੀਆਂ। ਕਦੇ ਉਹਨਾਂ ਦਾ ਮਨ ਢੇਰੀਆਂ ਢਾਹ ਦਿੰਦਾ, ਕਦੇ ਉਹਨਾਂ ਦਾ ਮਨ ਥੰਮ੍ਹ ਜਾਂਦਾ। ਕਿਤਨੀ ਵਾਰ ਲਾਜੋ ਬਾਲਾਂ ਵਾਂਗ ਚੁੱਲ੍ਹੇ ਵਿੱਚੋਂ ਕੋਲਾ ਲੈ ਕੇ ਜ਼ਮੀਨ ਉੱਤੇ ਲਕੀਰਾਂ ਵਾਹੁਣ ਬਹਿ ਜਾਂਦੀ। ਕਦੇ ਉਹਨੂੰ ਐਸੀਆਂ ਰਾਹ ਦੇਂਦੀਆਂ, ਕਦੇ ਨਾ ਦੇਂਦੀਆਂ। ਕਿੰਨੀ ਵਾਰ ਲਾਜੋ ਦੀਆਂ ਗੱਲ੍ਹਾਂ ਉੱਤੇ ਹੰਝੂਆਂ ਦੀਆਂ ਘਰਾਲਾਂ ਵਗ ਪੈਂਦੀਆਂ। ਕਿੰਨੀ ਵਾਰ ਲਾਜੋ ਭੂਰੋ ਦੇ ਪੁੱਤਰਾਂ ਨਾਲ ਖੇਡ-ਖੇਡ ਕੇ ਜੀਅ ਨੂੰ ਵਰਾ ਲੈਂਦੀ। ਉਂਜ ਲਾਜੋ ਦਾ ਮਨ ਅਕਸਰ ਢਹਿੰਦੀਆਂ ਗੱਲਾਂ ਸੋਚਦਾ ਸੀ। ਉਹਨੂੰ ਆਸ ਨਹੀਂ ਸੀ ਬੱਝਦੀ ਕਿ ਕਦੇ ਕੋਈ ਉਹਦੀ ਖ਼ਬਰ-ਸਾਰ ਲਵੇਗਾ। ਪਰ ਭੂਰੋ ਦੇ ਮਨ ਨੂੰ ਪਤਾ ਨਹੀਂ ਕੌਣ ਅੰਦਰੋਂ ਸ਼ਾਹਦੀ ਦੇਂਦਾ ਸੀ ਕਿ ਕਿਸੇ ਦਿਨ ਅਸ਼ੋਪਲੇ ਹੀ ਕੋਈ ਬਹੁੜ ਪਵੇਗਾ, ਕਿਸੇ ਦਿਨ ਚਾਣਚੱਕ ਕੋਈ ਖ਼ਤ-ਪੱਤਰ ਆ ਜਾਵੇਗਾ। ਲਾਜੋ ਦੇ ਦਿਹਾੜੇ ਫਿਰ ਫਿਰ ਜਾਣਗੇ। ਭੂਰੋ ਆਪਣੇ ਵੱਲੋਂ ਲਾਜੋ ਦੀਆਂ ਮਾਂ ਪੂਰੀਆਂ ਮਨਮਾਨੀਆਂ ਕਰਦੀ ਸੀ। ਸੋਚਦੀ ਸੀ ਕਿ ਉਹ ਥੋੜ੍ਹੇ ਦਿਨਾਂ ਦੀ ਅਮਾਨਤ ਉਹਦੇ ਕੋਲ ਐ, ਫਿਰ ਉਹ ਸ਼ਾਇਦ ਉਹਨੂੰ ਕਦੇ ਨਾ ਮਿਲ ਸਕੇਗੀ, ਕਦੇ ਨਾ ਵੇਖ ਸਕੇਗੀ। ਬਾਕੀ ਸਾਰਿਆਂ ਦੇ ਮੂੰਹ ਵੀ ਉਹਨੂੰ ਉਸ ਵੇਲੇ ਸਿਰਫ਼ ਲਾਜੋ ਦੇ ਮੂੰਹ ਵਿੱਚੋਂ ਹੀ ਦਿਸਦੇ ਸਨ। ਕਦੇ ਕਿਸੇ ਨੇ ਉਹਦੇ ਘਰ ਰਹਿਣ ਆਉਣਾ ਸੀ, ਕਦੇ ਕਿਸੇ ਨੇ ਉਹਨੂੰ ਮਿਲਣ ਆਉਣਾ ਸੀ। ਉਹਦੇ ਆਪਣੇ ਅੰਗਾਂ-ਸਾਕਾਂ ਵਿੱਚੋਂ ਲਾਜੋ ਉਹਦੇ ਘਰ ਪਹਿਲੀ ਤੇ ਅਖ਼ੀਰੀ ਮਹਿਮਾਨ ਸੀ। ਦਿਨ ਦੇ ਚਾਨਣ ਵਿੱਚ ਲਾਜੋ ਨੇ ਕਦੇ ਬਰੂਹਾਂ ਨਹੀਂ ਸਨ ਟੱਪੀਆਂ। ਰਾਤ ਦੇ ਹਨੇਰਿਆਂ ਨੇ ਲਾਜੋ ਦਾ ਭੇਤ ਬੜੀ ਵਫ਼ਾਦਾਰੀ ਨਾਲ ਸਾਂਭ ਕੇ ਰੱਖਿਆ ਸੀ। ਪਰ ਪਿੰਡ ਦੇ ਡਾਕੀਏ ਨੇ ਤਿੰਨਾਂ ਪੈਸਿਆਂ ਦਾ ਇੱਕ ਵੀ ਕਾਰਡ ਲਿਆ ਕੇ ਉਹਨਾਂ ਦੇ ਵਿਹੜੇ ਵਿੱਚ ਨਾ ਸੁੱਟਿਆ। ਦਲੀਲਾਂ ਜਿਵੇਂ ਲਾਜੋ ਤੇ ਭੂਰੋ ਦੇ ਮੂੰਹ ਉੱਤੇ ਖੁਣੀਆਂ ਗਈਆਂ ਸਨ। ਸਿਰਫ਼ ਲਾਜੋ ਦੇ ਜੀਅ ਨੂੰ ਇੱਕ ਧਰਵਾਸ ਸੀ ਕਿ ਕਦੇ ਭੂਰੋ ਤੇ ਰਸ਼ੀਦੇ ਨੇ ਉਹਦਾ ਜੀਅ ਨਹੀਂ ਸੀ ਥੋੜ੍ਹਾ ਹੋਣ ਦਿੱਤਾ। ਪਰ ਸਾਰਾ ਦਿਨ ਛੁਪੀ ਹੋਈ, ਡੱਕੀ ਹੋਈ ਲਾਜੋ ਸੋਚਦੀ ਸੀ, ਪਹਾੜ ਜੇਡੀ ਉਮਰ ਉਹਦੇ ਸਿਰ ਉੱਤੇ ਲਟਕਦੀ ਪਈ ਸੀ, ਕਦੋਂ ਉਹਦੇ ਦਿਨ ਪੂਰੇ ਹੋਣਗੇ? ਭੂਰੋ ਦਾ ਕਿਸੇ ਨਾਲ ਆਉਣਾ-ਜਾਣਾ ਵੀ ਬਹੁਤਾ ਨਹੀਂ ਸੀ। ਲਾਜੋ ਪਿਛਲੇ ਅੰਦਰ ਹੀ ਬਹਿੰਦੀ ਸੀ ਜਾਂ ਦੁਪਹਿਰਾਂ ਵੇਲੇ ਬਾਹਰਲਾ ਕੁੰਡਾ ਲਾ ਕੇ ਦੋਵੇਂ ਜਣੀਆਂ ਚਰਖਾ ਛੋਹ ਬਹਿੰਦੀਆਂ।
ਛੋਪਿਆਂ ਦੇ ਛੋਪੇ ਮੁੱਕ ਜਾਂਦੇ, ਦਿਹਾੜਾਂ ਮੁੱਕ ਜਾਂਦੀਆਂ, ਦਲੀਲਾਂ ਨਾ ਮੁੱਕਦੀਆਂ। ਭਰ ਸਿਆਲਾ ਲੰਘ ਗਿਆ ਸੀ। ਫੱਗਣ ਦਾ ਵੀ ਪਿਛੋਕੜ ਆ ਗਿਆ ਸੀ। ਪਾਣੀਆਂ ਦੇ ਠਾਰ ਭੱਜ ਗਏ ਸਨ। ਇੱਕ ਦਿਹਾੜੇ ਢਲਦੀਆਂ ਦੁਪਹਿਰਾਂ ਨਾਲ ਰਸ਼ੀਦਾ ਜਦੋਂ ਘਰ ਦੀਆਂ ਬਰੂਹਾਂ ਲੰਘਿਆ, ਲਾਜੋ ਤੇ ਭੂਰੋ ਨੂੰ ਵੇਖਦਿਆਂ ਹੀ ਉਹਦੀਆਂ ਅੱਖਾਂ ਵਿੱਚ ਡਕ-ਡਕ ਪਾਣੀ ਆ ਗਿਆ। ਸਹਿਮੇ ਹੋਏ ਮੂੰਹ ਨਾਲ ਦੋਵੇਂ ਜਣੀਆਂ ਉਹਦੇ ਸੱਜੇ-ਖੱਬੇ ਹੋ ਗਈਆਂ। ਕਿੰਨੇ ਮਿੰਟ ਰਸ਼ੀਦੇ ਦੇ ਮੂੰਹੋਂ ਕੁਝ ਨਾ ਨਿਕਲਿਆ। ਲਾਜੋ ਦੇ ਕਲੇਜੇ ਨੂੰ ਜਿਵੇਂ ਕੋਈ ਮੁੱਠ ਭਰ ਕੇ ਕੱਢਦਾ ਪਿਆ ਸੀ। ਉਹਨੂੰ ਇੱਕੋ ਹੀ ਡਰ ਸੀ ਕਿ ਰਤੋਵਾਲ ਦੀ ਬੁੱਢੀ ਤੇ ਉਹਦੇ ਪੁੱਤਰ ਨੂੰ ਲਾਜੋ ਦਾ ਥਹੁ ਲੱਗ ਗਿਆ ਹੋਣਾ ਏ। ਉਹ ਉਹਨੂੰ ਜ਼ੋਰੀਂ ਧਰੀਕ ਕੇ ਲੈ ਜਾਣਗੇ ਤੇ ਪਤਾ ਨਹੀਂ ਭੂਰੋ ਔਰਾਂ ਨਾਲ ਵੀ ਕੀ ਬਣੇਗਾ। ਰਸ਼ੀਦਾ ਮੰਜੀ ਦੀ ਬਾਹੀ ਉੱਤੇ ਬਹਿ ਗਿਆ। ਝੱਗੇ ਦੀ ਬਾਂਹ ਨਾਲ ਦੋਵੇਂ ਅੱਖਾਂ ਪੂੰਝ ਕੇ ਉਹਨੇ ਲਾਜੋ ਦੀ ਪਿੱਠ ਉੱਤੇ ਪਿਆਰ ਦਿੱਤਾ। ਉਹਦੇ ਹੱਥਾਂ ਵਿੱਚ ਉਹੀ ਉਲੇਲ ਸੀ ਜਿਹੜਾ ਇੱਕ ਬਜ਼ੁਰਗ ਪਿਓ ਨੂੰ ਧੀ ਦੇ ਸਹੁਰੇ ਤੋਰਨ ਵੇਲੇ ਹੁੰਦਾ ਏ। ਰਸ਼ੀਦੇ ਦਾ ਜੀਅ ਭਰਿਆ ਹੋਇਆ ਸੀ। ਫੇਰ ਰਸ਼ੀਦੇ ਨੇ ਜੀਅ ਨੂੰ ਥੰਮ੍ਹ ਕੇ ਆਖਿਆ, "ਅੱਜ ਰਾਮ ਚੰਦ ਆਇਆ ਏ।" "ਐਥੇ?" ਲਾਜੋ ਤੇ ਭੂਰੋ ਦੋਹਾਂ ਦੇ ਮੂੰਹਾਂ ਵਿੱਚੋਂ ਇਕੱਠੀਆਂ ਆਵਾਜ਼ਾਂ ਨਿਕਲੀਆਂ। "ਹਾਂ, ਨਾਲ ਕੁਝ ਹਿੰਦੁਸਤਾਨੀ ਪੁਲਿਸ ਦੇ ਸਿਪਾਹੀ ਨੇ ਤੇ ਕੁਝ ਪਾਕਿਸਤਾਨ ਦੇ। ਲੋਕੀਂ ਏਸੇ ਤਰ੍ਹਾਂ ਪਿੰਡਾਂ-ਪਿੰਡਾਂ, ਸ਼ਹਿਰਾਂ-ਸ਼ਹਿਰਾਂ ਵਿੱਚ ਗੁਆਚੀਆਂ ਹੋਈਆਂ ਕੁੜੀਆਂ ਨੂੰ ਲੱਭਦੇ ਨੇ। ਮੈਨੂੰ ਕੱਲਿਆਂ ਵੀ ਰਾਮ ਚੰਦ ਮਿਲਿਆ ਏ," ਰਸ਼ੀਦਾ ਕਹਿ ਰਿਹਾ ਸੀ। "ਸੱਚੀਂ-ਮੁੱਚੀਂ ਮੈਨੂੰ ਲੈਣ ਆਏ ਨੇ?" ਲਾਜੋ ਨੇ ਅੱਬੜਵਾਹੇ ਆਖਿਆ। ਆਖ ਕੇ ਫੇਰ ਆਪੇ ਹੀ ਕੱਚੀ ਜਿਹੀ ਪੈ ਗਈ। ਉਹਨੂੰ ਜਾਪਿਆ ਕਿ ਉਹਦਾ ਸਵਾਲ ਬੇਥਵਾ ਸੀ। ਝੱਲੀ ਜਿਹੀ, "ਤੇ ਹੋਰ ਕੀ ਕਰਨ ਆਏ ਨੇ?" ਰਸ਼ੀਦੇ ਨੇ ਕਿਹਾ। ਭੂਰੋ ਨੇ ਅਜੇ ਤੱਕ ਚੁੱਪ ਨਹੀਂ ਸੀ ਤੋੜੀ। ਉਹਨੂੰ ਅੰਦਰੋ-ਅੰਦਰ ਇੱਕ ਭਰਵੀਂ ਖੁਸ਼ੀ ਹੋ ਰਹੀ ਸੀ। ਉਹਦਾ ਯਕੀਨ ਸੱਚਾ ਸੀ। ਉਹਨੂੰ ਪਤਾ ਸੀ ਰਾਮ ਚੰਦ ਆਵੇਗਾ। ਉਹਨੂੰ ਪਤਾ ਸੀ ਉਹਦੀ ਘਾਲ ਥਾਏਂ ਪਵੇਗੀ। ਲਾਜੋ ਤੇ ਐਵੇਂ ਦਿਲ ਛੱਡ ਬਹਿੰਦੀ ਸੀ। ਜਿਨ੍ਹਾਂ ਦਿਨਾਂ ਵਿੱਚ ਰਸ਼ੀਦਾ ਵੀ ਮਨ ਢਾਹ ਲੈਂਦਾ ਸੀ, ਭੂਰੋ ਦੇ ਅੰਦਰੋਂ ਕੋਈ ਸਾਧ ਹੀ ਦੇਂਦਾ ਸੀ, ਰਾਮ ਚੰਦ ਜ਼ਰੂਰ ਆਵੇਗਾ। ਸੋ ਅੱਜ ਉਹ ਦਿਨ ਆ ਗਿਆ ਸੀ। ਰਾਮ ਚੰਦ ਸੱਚਮੁੱਚ ਹੀ ਆ ਗਿਆ ਸੀ। "ਕੱਲਾ ਏ?" ਲਾਜੋ ਨੇ ਪੁੱਛਿਆ। ਰਸ਼ੀਦਾ ਸਮਝ ਗਿਆ ਕਿ ਲਾਜੋ ਦੀ ਪੁੱਛ ਦਾ ਕੀ ਮਤਲਬ ਐ। "ਹਾਂ, ਅਜੇ ਤੇ ਕੱਲਾ ਆਇਆ ਏ, ਪਰ ਤੂੰ ਚਿੰਤਾ ਨਾ ਕਰ ਲਾਜੋ, ਤੇਰੇ ਸਾਰੇ ਘਰ ਦੇ ਤੈਨੂੰ ਜੀ ਸਦਕੇ ਕਹਿ ਕੇ ਲੈ ਲੈਣਗੇ।" ਲਾਜੋ ਨੇ ਜੀਅ ਕੁਝ ਥਾਵੇਂ ਪਾ ਲਿਆ। "ਤੇਰਾ ਨਾਂ ਸੁਣ ਕੇ, ਤੇਰੀ ਖ਼ਬਰ ਸੁਣ ਕੇ ਰਾਮ ਚੰਦ ਦਾ ਰੋਣ ਨਹੀਂ ਸੀ ਥੰਮਦਾ। ਉਹਨੂੰ ਵੇਖ ਕੇ ਮੇਰਾ ਜੀਅ ਭਰ ਆਉਂਦਾ ਰਿਹੈ।" ਰਸ਼ੀਦੇ ਦੀਆਂ ਫੇਰ ਅੱਖਾਂ ਭਰ ਆਈਆਂ। ਲਾਜੋ ਤੇ ਭੂਰੋ ਦਾ ਰੋਣ ਨਿਕਲ ਗਿਆ। "ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ-ਬੁਝਾ ਦਿੱਤਾ ਏ। ਅੱਜ ਇੱਥੇ ਏਸ ਤਰ੍ਹਾਂ ਤੈਨੂੰ ਦੇ ਦੇਣ ਨਾਲ ਸਾਰੇ ਪਿੰਡ ਵਿੱਚ ਖ਼ਬਰ ਹੋ ਜਾਣੀ ਸੀ। ਪਤਾ ਨਹੀਂ ਰਤੋਵਾਲ ਤੱਕ ਵੀ ਗੱਲ ਅੱਪੜ ਜਾਂਦੀ। ਮੈਂ ਉਹਨਾਂ ਨੂੰ ਕਿਹਾ ਏ, ਤੁਸੀਂ ਵਾਪਸ ਲਾਹੌਰ ਚੱਲੋ, ਮੈਂ ਕੁੜੀ ਨੂੰ ਲੈ ਕੇ ਲਾਹੌਰ ਅੱਪੜ ਜਾਨਾਂ ਵਾਂ। ਉੱਥੇ ਤੁਹਾਡੇ ਹਵਾਲੇ ਕਰ ਦਿਆਂਗਾ।" "ਇਹ ਚੰਗਾ ਕੀਤਾ ਈ," ਭੂਰੋ ਨੇ ਜਵਾਬ ਦਿੱਤਾ। "ਅਸੀਂ ਉੱਥੇ ਅੱਜ ਤੋਂ ਪੰਜਵੇਂ ਦਿਹਾੜੇ ਅੱਪੜਾਂਗੇ। ਉਦੋਂ ਤੱਕ ਉਹ ਭੂਰੋ ਦੇ ਭਰਾ ਨੂੰ ਵੀ ਅੰਮ੍ਰਿਤਸਰੋਂ ਬੁਲਾ ਲੈਣਗੇ। ਮੈਂ ਸੋਚਿਆ ਸੀ ਇੱਕ ਵਾਰ ਭੂਰੋ ਵੀ ਆਪਣੇ ਭਰਾ ਨੂੰ ਮਿਲ ਲਵੇਗੀ।" ਰਸ਼ੀਦਾ ਲਾਜੋ ਦੀ ਪਿੱਠ ਉੱਤੇ ਪਿਆਰ ਦੇ ਕੇ ਲਾਜੋ ਨੂੰ ਪਿਆ ਕਹਿੰਦਾ ਸੀ। ਭੂਰੋ ਦਾ ਡੱਕਿਆ ਹੋਇਆ ਰੋਣ ਨਿਕਲ ਗਿਆ। ਲਾਜੋ ਨੇ ਭੂਰੋ ਦੀ ਝੋਲੀ ਵਿੱਚ ਸਿਰ ਰੱਖ ਕੇ ਭੂਰੋ ਨੂੰ ਆਪਣੇ ਨਾਲ ਘੁੱਟ ਲਿਆ। ਦੋਵੇਂ ਜਣੀਆਂ ਇੱਕ ਦੂਸਰੀ ਵਿੱਚ ਪੰਘਰੀਆਂ ਪਈਆਂ ਸਨ। ਦੋਹਾਂ ਦੇ ਦੁੱਖ ਸਾਂਝੇ ਹੋ ਗਏ ਸਨ। ਦੋਹਾਂ ਦੇ ਅੱਥਰੂ ਇੱਕ ਦੂਸਰੀ ਦੇ ਅੱਥਰੂਆਂ ਵਿੱਚ ਘੁਲ ਗਏ ਸਨ।
ਲਾਹੌਰ ਪਹੁੰਚਣ ਦਾ ਰਾਹ ਮਸਾਂ ਡੂਢ ਕੁ ਦਿਹਾੜੀ ਦਾ ਸੀ। ਅਜੇ ਇੱਥੋਂ ਤੁਰਨ ਵਿੱਚ ਪੂਰੀਆਂ ਤ੍ਰੈ ਦਿਹਾੜੀਆਂ ਰਹਿੰਦੀਆਂ ਸਨ। ਅਗਲੇ ਦਿਨ ਭੂਰੋ ਨੇ ਵੇਸਣ ਅਣਵਾਇਆ, ਮਹਿੰ ਦਾ ਜੋੜਿਆ ਹੋਇਆ ਮੱਖਣ ਕੱਢਿਆ। ਗਿਰੀਆਂ ਦੇ ਮੇਵੇ ਪਾ-ਪਾ ਕੇ ਸਾਰਾ ਦਿਨ ਭੂਰੋ ਪਿੰਨੀਆਂ ਬਣਾਉਂਦੀ ਰਹੀ। ਜਿਵੇਂ ਧੀਆਂ ਨੂੰ ਸਹੁਰੇ ਤੋਰੀਦਾ ਏ, ਭੂਰੋ ਨੇ ਇੱਕ ਸੁੱਚਾ ਤੇਵਰ ਕੱਢਿਆ। ਲਾਜੋ ਨੂੰ ਗਲ ਨਾਲ ਲਾਂਦੀ ਰਹੀ, ਲਾਜੋ ਨੂੰ ਮਿਲ-ਮਿਲ ਰੋਂਦੀ ਰਹੀ। ਉਸ ਤੋਂ ਤੀਏ ਦਿਹਾੜੇ ਦੋਹਾਂ ਬਾਲਾਂ ਨੂੰ ਨਾਲ ਲੈ ਕੇ ਭੂਰੋ, ਲਾਜੋ ਤੇ ਰਸ਼ੀਦਾ ਮੂੰਹ ਹਨੇਰੇ ਪਿੰਡੋਂ ਨਿਕਲ ਕੇ ਗੱਡੀ ਜਾ ਚੜ੍ਹੇ। ਪਿਛਲੀਆਂ ਚਾਰ ਦਿਹਾੜੀਆਂ ਤੋਂ ਸਾਰਾ-ਸਾਰਾ ਦਿਨ ਭੂਰੋ ਨੂੰ ਵਲੇਲਾਂ ਉੱਠਦੀਆਂ ਰਹੀਆਂ ਸਨ। ਸਾਰੀ-ਸਾਰੀ ਰਾਤ ਭੂਰੋ ਨੂੰ ਦਲੀਲਾਂ ਆਉਂਦੀਆਂ ਰਹੀਆਂ ਸਨ। ਭੂਰੋ ਮਨ ਹੀ ਮਨ ਵਿੱਚ ਕੁਝ ਘੜਦੀ ਰਹਿੰਦੀ ਸੀ, "ਮੈਂ ਲਾਜੋ ਨੂੰ ਆਖਾਂਗੀ, ਮੇਰੀ ਮਾਂ ਨੂੰ ਜਾ ਕੇ ਇਹ ਆਖੀਂ, ਮੇਰੀ ਮਾਂ ਨੂੰ ਜਾ ਕੇ ਇਹ ਦੱਸੀਂ। ਤੋੜੇ ਇੱਕ ਵਾਰੀ ਤੇ ਮੇਰੀ ਜਿਊਂਦੀ ਦਾ ਮੂੰਹ ਵੇਖੇ।" ਸੋਚਦੀ-ਸੋਚਦੀ ਭੂਰੋ ਦਾ ਗੱਚ ਡੁੱਲ੍ਹ ਪੈਂਦਾ। ਸੋਚਦੀ-ਸੋਚਦੀ ਭੂਰੋ ਨੂੰ ਕਹਿਣ ਵਾਸਤੇ ਬੜਾ ਕੁਝ ਔੜਦਾ। ਸੋਚਦੀ-ਸੋਚਦੀ ਭੂਰੋ ਦੇ ਮੂੰਹੋਂ ਮਾਸਾ ਗੱਲ ਵੀ ਨਾ ਨਿਕਲਦੀ। ਲਾਜੋ ਨੂੰ ਆਪਣੇ ਭਰਾ ਦਾ ਤੇ ਆਪਣੇ ਖ਼ਾਵੰਦ ਦਾ ਮੂੰਹ ਵੇਖਣਾ ਐਡਾ ਹੀ ਅਸਚਰਜ ਲੱਗਦਾ ਸੀ, ਜਿਵੇਂ ਕੋਈ ਮਰ ਕੇ ਅਗਲੀ ਦੁਨੀਆਂ ਵਿੱਚ ਗੁਆਚੇ ਹੋਏ ਮੂੰਹਾਂ ਨੂੰ ਵੇਖਣ ਦੀ ਆਸ ਕਰੇ। ਭਾਵੇਂ ਲਾਜੋ ਨੂੰ ਆਪਣੇ ਘਰਦਿਆਂ ਤੋਂ ਨਿੱਖੜਿਆਂ ਪੰਜ-ਛੇ ਮਹੀਨੇ ਹੀ ਹੋਏ ਸਨ, ਲਾਜੋ ਨੂੰ ਸਗਮਾਂ ਇੰਜ ਹੀ ਲੱਗਦਾ ਸੀ ਕਿ ਉਹ ਇੱਕ ਵਾਰ ਮਰ ਮੁੱਕ ਕੇ ਫੇਰ ਇਸ ਦੁਨੀਆਂ ਉੱਤੇ ਜੰਮ ਪਈ ਐ। ਗੱਡੀ ਦੇ ਸਾਰੇ ਰਾਹ ਦੋਹਾਂ ਦਾ ਮਨ ਹਿਚਕੋਲੇ ਖਾਂਦਾ ਰਿਹਾ। ਇੱਕ ਘੜੀ ਪੁਲਸ ਦੇ ਪਹਿਰੇ ਵਿੱਚ ਜਦੋਂ ਉਹ ਮਿਲੇ, ਲਾਜੋ ਦੀਆਂ ਪਲਕਾਂ ਝੁਕੀਂਵੀਆਂ ਨਹੀਂ ਸਨ ਚੁਕੀਂਦੀਆਂ। ਭੂਰੋ ਨੇ ਆਪਣੇ ਭਰਾ ਦਾ ਮੂੰਹ ਤੱਕਿਆ। ਮੇਲ ਦੀ ਇਸ ਇੱਕ ਘੜੀ ਦੇ ਉਰਾਰਲੇ ਬੰਨੇ ਅੰਤਾਂ ਦਾ ਵਿਛੋੜਾ ਰਿਹਾ ਸੀ। ਮੇਲ ਦੀ ਇਸ ਇੱਕ ਘੜੀ ਦੇ ਪਾਰਲੇ ਬੰਨੇ ਕਹਿਰਾਂ ਦਾ ਵਿਛੋੜਾ ਨਜ਼ਰ ਆ ਰਿਹਾ ਸੀ। ਕਿਸੇ ਦੇ ਵੀ ਅੱਥਰੂ ਥੰਮਣ ਜੋਗੇ ਨਹੀਂ ਸਨ। ਮਰਚ ਮਾਹਣੂਆਂ ਦਾ ਵੀ ਜੇਰਾ ਟੁੱਟ ਗਿਆ ਸੀ। ਹੋਣੀ ਦੇ ਇਸ ਟੁੱਟੇ ਪਏ ਪਹਾੜ ਅੱਗੇ ਕਿਸੇ ਕੋਲ ਕੁਸ਼ ਪੁੱਛਣ ਦੱਸਣ ਜੋਗਾ ਨਹੀਂ ਸੀ ਰਿਹਾ। ਰੋ-ਰੋ ਕੇ ਉਹਨਾਂ ਦੇ ਹੱਥ ਭਿੱਜ ਗਏ, ਰੋ-ਰੋ ਕੇ ਉਹਨਾਂ ਦੇ ਲੀੜੇ ਭਿੱਜ ਗਏ। "ਹਾੜਾ ਜੇ, ਕਦੇ ਭੁੱਲ ਕੇ ਲਾਜੋ ਦਾ ਨਿਰਾਦਰ ਨਾ ਕਰਿਓ," ਪਹਿਲਾਂ-ਪਹਿਲ ਭੂਰੋ ਬੋਲੀ। ਲਾਜੋ ਦੇ ਖ਼ਾਵੰਦ ਦਾ ਮੂੰਹ ਨੀਵਾਂ ਸੀ, ਲਾਜੋ ਦੇ ਭਰਾ ਦਾ ਮੂੰਹ ਨੀਵਾਂ ਸੀ। "ਭੂਰੋ, ਸਾਨੂੰ ਸ਼ਰਮਿੰਦਿਆਂ ਨਾ ਕਰ," ਅਖ਼ੀਰ ਲਾਜੋ ਦੇ ਭਰਾ ਨੇ ਆਖਿਆ। ਲਾਜੋ ਦਾ ਖ਼ਾਵੰਦ ਨਾ ਕੁਝ ਬੋਲ ਸਕਿਆ, ਨਾ ਖ਼ੌਰੇ ਕੁਝ ਸੁਣ ਸਕਿਆ। ਅੱਜ ਉਸ ਨੇ ਨਿਰੀ ਆਪਣੀ ਗੁਆਚੀ ਹੋਈ ਤ੍ਰੀਮਤ ਨਹੀਂ ਸੀ ਤੱਕੀ, ਅੱਜ ਉਸ ਨੇ ਆਪਣੀ ਹੋਸ਼ ਤੋਂ ਵੀ ਪਹਿਲੋਂ ਦੀ ਗੁਆਚੀ ਹੋਈ ਆਪਣੀ ਭੈਣ ਤੱਕੀ ਸੀ। ਵਰ੍ਹਿਆਂ ਦੇ ਵਰ੍ਹੇ ਉਹਦੇ ਅੰਦਰ ਇੱਕ ਅੱਗ ਸੁਲਗਦੀ ਰਹੀ ਸੀ। ਉਸੇ ਅੱਗ ਦੀ ਇੱਕ ਚੰਗਿਆੜੀ ਉਹਨੇ ਰਸ਼ੀਦੇ ਉਰਾਂ ਦੇ ਖੇਤਰ ਨੂੰ ਲਾਈ ਸੀ, ਜਿਸ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਸੀ। ਵਰ੍ਹਿਆਂ ਦੇ ਵਰ੍ਹੇ ਉਹ ਉਸ ਸ਼ਾਹਜ਼ਾਦੀ ਦੀ ਕਹਾਣੀ ਨੂੰ ਸੋਚਦਾ ਰਿਹਾ ਸੀ, ਜਿਸ ਨੂੰ ਇੱਕ ਦੈਂਤ ਚੁਰਾ ਕੇ ਲੈ ਗਿਆ ਸੀ ਤੇ ਫਿਰ ਪੂਰਬ ਦੇਸ ਦਾ ਇੱਕ ਰਾਜਕੁਮਾਰ ਆਪਣੇ ਜਾਦੂ ਵਾਲੇ ਤੀਰਾਂ ਦੇ ਬਲ ਨਾਲ ਛੁਡਾ ਕੇ ਲਿਆਇਆ ਸੀ। ਛੋਟਾ ਹੁੰਦਾ ਉਹ ਕਈ ਵਾਰ ਸਾਧੂਆਂ-ਸੰਤਾਂ ਕੋਲੋਂ ਜਾਦੂ ਵਾਲੇ ਤੀਰ ਮੰਗਦਾ ਰਿਹਾ ਸੀ। ਵੱਡਾ ਹੋ ਕੇ ਉਹ ਭੂਰੋ ਨੂੰ ਸੋਚ-ਸੋਚ ਕੇ ਕਚੀਚੀਆਂ ਖਾਂਦਾ ਰਿਹਾ ਸੀ। ਅੱਜ ਵਰ੍ਹਿਆਂ ਦੀ ਗੁਆਚੀ ਹੋਈ ਭੂਰੋ ਉਹਦੀਆਂ ਅੱਖਾਂ ਅੱਗੇ ਬੈਠੀ ਹੋਈ ਸੀ। ਐਸ ਘੜੀ ਉਹ ਭੁੱਲ ਗਿਆ ਹੋਇਆ ਸੀ ਕਿ ਰਸ਼ੀਦੇ ਨੇ ਉਹਦੀ ਤ੍ਰੀਮਤ ਨੂੰ ਬਚਾਇਆ ਹੈ। ਐਸ ਘੜੀ ਉਹਨੂੰ ਸਿਰਫ਼ ਇਹੀ ਯਾਦ ਸੀ ਕਿ ਰਸ਼ੀਦੇ ਨੇ ਉਹਦੀ ਭੈਣ ਨੂੰ ਚੁੱਕ ਖੜ੍ਹਿਆ ਸੀ।
ਪੁਲਿਸ ਵਾਲਿਆਂ ਦੀ ਲਾਰੀ ਤਿਆਰ ਹੋ ਗਈ ਸੀ। ਹਿੰਦੋਸਤਾਨੀ ਪੁਲਿਸ ਦੇ ਸਿਪਾਹੀਆਂ ਨੇ ਆਵਾਜ਼ ਦਿੱਤੀ, "ਆਓ, ਉੱਧਰ ਜਾਣ ਵਾਲੇ ਹਿੰਦੂ ਇੱਕ ਪਾਸੇ ਹੋ ਜਾਣ, ਲਾਰੀ ਤਿਆਰ ਐ।" ਰਾਮ ਚੰਦ ਨੇ ਰਸ਼ੀਦੇ ਦੇ ਗਲ ਨਾਲ ਲੱਗ ਕੇ ਉਹਨੂੰ ਮੁੜ-ਮੁੜ ਆਖਿਆ, "ਤੇਰੀ ਮਿਹਰਬਾਨੀ ਭਰਾਵਾ, ਤੇਰਾ ਹਸਾਨ ਨਾ ਭੁੱਲਾਂਗਾ।" ਰਸ਼ੀਦੇ ਦੇ ਮੂੰਹ ਉੱਤੇ ਇਹ ਅਹਿਸਾਨ ਚੜ੍ਹਨ ਦੀ ਖੁਸ਼ੀ ਵੀ ਸੀ, ਪਰ ਰਸ਼ੀਦੇ ਦੀਆਂ ਨਜ਼ਰਾਂ ਲਾਜੋ ਨੂੰ ਬਚਾ ਕੇ ਵੀ ਸ਼ਰਮਿੰਦੀਆਂ ਸਨ। ਰਸ਼ੀਦੇ ਨੂੰ ਭੂਰੋ ਦਾ ਝੁਕ ਖੜ੍ਹਨਾ ਯਾਦ ਆ ਰਿਹਾ ਸੀ। ਫੇਰ ਵੀ ਉਹਨੂੰ ਲੱਗਦਾ ਸੀ, ਉਹਦੇ ਸਿਰ ਉੱਤੇ ਚੜ੍ਹਿਆ ਹੋਇਆ ਕਰਜ਼ਾ ਕੁਝ ਨਾ ਕੁਝ ਲਹਿ ਰਿਹਾ ਸੀ। ਇੱਕ ਆਵਾਜ਼ ਫੇਰ ਆਈ, "ਉੱਧਰ ਜਾਣ ਵਾਲੇ ਹਿੰਦੂ ਇੱਕ ਪਾਸੇ ਹੋ ਜਾਣ।" ਭੂਰੋ ਨੇ ਸੁੱਚੇ ਤ੍ਰੇਵਰ ਤੇ ਵੇਸਣ ਦੀਆਂ ਪਿੰਨੀਆਂ ਦੀ ਗੰਢ ਲਾਜੋ ਦੇ ਹੱਥਾਂ ਵਿੱਚ ਫੜਾਈ। ਲਾਜੋ ਨੂੰ ਘੁੱਟ-ਘੁੱਟ ਗਲ ਨਾਲ ਲਾਇਆ ਤੇ ਫੇਰ ਆਪਣੀ ਅਖ਼ੀਰੀ ਮਿਲਣੀ ਲਈ ਆਪਣੇ ਵੀਰ ਦੇ ਗਲ ਨਾਲ ਲੱਗ ਗਈ। "ਭੂਰੋ।" ਭੂਰੋ ਦਾ ਭਰਾ ਸਿਰਫ਼ ਇੰਨਾ ਹੀ ਕਹਿ ਸਕਿਆ ਤੇ ਉਸ ਨੇ ਭੂਰੋ ਦੀ ਬਾਂਹ ਘੁੱਟ ਕੇ ਫੜ ਲਈ। "ਮੇਰੀ ਗੱਲ ਸੁਣ, ਐਸ ਵੇਲੇ।" ਭੂਰੋ ਦੇ ਭਰਾ ਨੇ ਫੇਰ ਜੇਰਾ ਕਰ ਕੇ ਆਖਿਆ। ਭੂਰੋ ਨੇ ਆਪਣੇ ਭਰਾ ਦਾ ਕਹਿਣਾ ਸਮਝਿਆ। ਭੂਰੋ ਨੂੰ ਵੀ ਇੱਕ ਵਾਰ ਸੱਧਰ ਆਈ, ਜੇ ਮੈਂ ਐਸ ਵੇਲੇ ਕਹਿ ਦਿਆਂ ਮੈਂ ਇੱਕ ਹਿੰਦੂ ਤ੍ਰੀਮਤ ਹਾਂ, ਮੈਨੂੰ ਜ਼ਰੂਰ ਉਹ ਇਹਨਾਂ ਦੇ ਨਾਲ ਲਾਰੀ ਵਿੱਚ ਬਿਠਾ ਕੇ ਲੈ ਜਾਣਗੇ। ਮੈਂ ਵੀ ਵਾਪਸ ਹੋ ਸਕਦੀ ਹਾਂ, ਮੈਂ ਵੀ, ਲਾਜੋ ਵਾਂਕਰ, ਮੁਲਕ ਦੀਆਂ ਹਜ਼ਾਰਾਂ ਕੁੜੀਆਂ ਵਾਂਕਰ। ਭੂਰੋ ਦੇ ਪਿਛਾਂਹ ਪਰਤੇ ਹੋਏ ਗਲੇਡੂ ਫੇਰ ਭਰ ਆਏ। ਉਹਨੇ ਹੌਲੀ ਜਿਹੀ ਆਪਣੇ ਭਰਾ ਕੋਲੋਂ ਆਪਣੀ ਬਾਂਹ ਛੁਡਾ ਲਈ ਤੇ ਪਰ੍ਹਾਂ ਖਲੋਤੇ ਹੋਏ ਰਸ਼ੀਦੇ ਦੇ ਕੋਲ ਜਾ ਕੇ ਆਪਣੇ ਪੁੱਤਰ ਨੂੰ ਆਪਣੇ ਗਲ ਨਾਲ ਲਾ ਲਿਆ। "ਲਾਜੋ ਆਪਣੇ ਘਰ ਮੁੜ ਜਾਵੇਗੀ ਤਾਂ ਸਮਝਣਾ ਭੂਰੋ ਅੱਜ ਇਹਦੇ ਵਿੱਚ ਹੀ ਆ ਗਈ ਏ। ਮੇਰੀ ਜੋਗੀ ਹੁਣ ਇੱਥੇ ਹੀ ਥਾਂ ਏ।" ਭੂਰੋ ਨੇ ਲਾਰੀ 'ਤੇ ਚੜ੍ਹਨ ਲੱਗੇ ਭਰਾ ਨੂੰ ਹੌਲੀ ਜਿਹੀ ਆਖਿਆ। ਰਾਮ ਚੰਦ ਨੇ ਝੁਕੇ ਹੋਏ ਸਿਰ ਨਾਲ ਦੋਵੇਂ ਹੱਥ ਭੂਰੋ ਅੱਗੇ ਜੋੜੇ। ਕੋਈ ਅੰਦਰਲੀ ਪੀੜ ਰਾਮ ਚੰਦ ਦੇ ਹੋਠਾਂ ਉੱਤੇ ਜੰਮੀ ਹੋਈ ਸੀ। ਰਾਮ ਚੰਦ ਕੂ ਨਾ ਸਕਿਆ। ਭਾਵੇਂ ਕੋਈ ਹਿੰਦੂ ਕੁੜੀ ਹੋਵੇ, ਭਾਵੇਂ ਮੁਸਲਮਾਨ, ਜਿਹੜੀ ਵੀ ਕੁੜੀ ਵਾਪਸ ਟਿਕਾਣੇ ਪਹੁੰਚਦੀ ਪਈ ਐ, ਸਮਝੋ ਉਹਦੇ ਵਿੱਚ ਭੂਰੋ ਦੀ ਰੂਹ ਟਿਕਾਣੇ ਪਹੁੰਚਦੀ ਪਈ ਐ। ਭੂਰੋ ਨੇ ਆਪਣੇ ਅੰਦਰ ਹੀ ਅੰਦਰ ਆਖਿਆ ਤੇ ਦੋਹਾਂ ਅੱਖੀਆਂ ਨੂੰ ਧਰਤੀ ਵੱਲ ਨਿਵਾ ਕੇ ਰਾਮ ਚੰਦ ਨੂੰ ਆਖ਼ਰੀ ਪ੍ਰਣਾਮ ਕੀਤੀ। ਲਾਰੀ ਚੱਲ ਪਈ ਸੀ। ਖਾਲੀ ਸੜਕ ਉੱਤੇ ਇੱਕ ਧੂੜ ਖਿੱਲਰ ਗਈ।